ਕਹਿੰਦੇ ਸੀ ਕਿ ਇੰਡੀਆ ਵਾਲਿਆਂ ਨੂੰ ਭਜਾਓ ਜਾਂ ਪੰਜਾਬੀਆਂ ਨੂੰ ਭਜਾਓ, ਪੰਜਾਬੀਆਂ ਦਾ ਵੀ ਨਾਂ ਲੈ ਕੇ ਕਹਿੰਦੇ ਸੀ।
ਹਾਂਜੀ, ਬਿਲਕੁਲ ਬਿਲਕੁਲ ਕਹਿੰਦੇ, ਉਹ ਕਹਿੰਦੇ ਜਾਓ। ਹਾਂ ਨਾ ਜੀ, ਮੈਂ ਕਹਿੰਦਾ ਉਹ ਕਹਿੰਦੇ ਬਸ ਉਹ ਤਾਂ ਕਹਿੰਦੇ ਗੋ, ਜਦੋਂ ਕੋਈ ਗੋਰਾ ਤੁਹਾਡੇ 'ਤੇ ਗੁੱਸੇ ਹੋ ਜਾਂਦਾ ਨਾ, ਜਦੋਂ ਤੁਹਾਡੇ ਨਾਲ ਉੱਦਾਂ ਤਾਂ ਠੀਕ ਹੈ, ਆਪਾਂ ਹੁਣ ਕਿਸੇ ਵੀ ਗੱਲ 'ਤੇ ਜੋ ਤੁਹਾਡੇ ਨਾਲ ਗੁੱਸੇ ਹੋ ਜਾਂਦੇ ਨੇ ਤੇ ਉਹ ਕਹਿੰਦੇ go back to your country.
ਗੋ ਬੈਕ। ਅੱਛਾ ਜੀ।
ਇਹ ਇਹ ਮੈਂ ਅਕਸਰ ਸੁਣਿਆ, ਮੈਂ ਸੁਣਿਆ ਕਿ ਕਈਆਂ ਨੇ ਸੁਣਿਆ।
ਪਰ ਨਾਲ ਡਾਕਟਰ ਸਾਹਿਬ,
ਤੋ ਗੱਲ ਤੁਸੀਂ, ਮੈਂ ਇਹ ਨਹੀਂ ਕਿ ਚਲੋ ਸੁਣਨ, ਆਪਾਂ ਅੰਕੜੇ ਦੇਖ ਸਕਦੇ ਹਾਂ ਕਿ ਸਭ ਤੋਂ ਜ਼ਿਆਦਾ ਜਿਹੜੇ ਕਾਮਯਾਬ ਲੋਕ ਨੇ, ਸਭ ਤੋਂ ਜ਼ਿਆਦਾ ਉਹ ਡਾਕਟਰ ਕਹੇ ਜਾ ਸਕਦੇ ਆ। ਹਾਂਜੀ, ਡਾਕਟਰ ਸਭ ਤੋਂ ਜ਼ਿਆਦਾ ਉੱਥੇ ਪੈਸੇ ਵੀ ਕਮਾ ਰਹੇ ਨੇ। ਹਾਂਜੀ, ਤਾਂ ਹੁਣ ਡਾਕਟਰਾਂ ਦੀ ਜਿਹੜੀ ਭਾਰਤੀ ਡਾਕਟਰਾਂ ਦੀ ਜਿਹੜੀ ਸੰਸਥਾਵਾਂ ਨੇ ਬਣੀਆਂ ਹੋਈਆਂ ਨੇ, ਅਮਰੀਕਾ 'ਚ ਵੀ ਬਣੀਆਂ ਨੇ, ਇੰਗਲੈਂਡ 'ਚ ਵੀ ਬਣੀਆਂ, ਉਹਨਾਂ ਨੇ ਆਪ ਮੰਨਿਆ ਕਿ ਸਾਡੇ ਨਾਲ ਬੜਾ ਵਿਤਕਰਾ ਹੋ ਰਿਹਾ, ਨਸਲੀ ਵਿਤਕਰਾ ਹੋ ਰਿਹਾ। ਹੁਣ ਜੇ ਡਾਕਟਰ ਜਿਹੜੇ ਸਭ ਤੋਂ ਜ਼ਿਆਦਾ ਕਮਾਉਣ ਵਾਲੇ, ਸਾਰਿਆਂ ਤੋਂ ਸਤਿਕਾਰਿਤ,
ਸਰਕਾਰ ਦਾ ਵੀ ਫੇਲੀਅਰ ਇਹਦੇ ਵਿੱਚ ਨਜ਼ਰ ਆਉਂਦਾ। ਸਰਕਾਰ ਕੀ ਕਰੇ ਕਿ ਪ੍ਰਵਾਸ ਵੀ ਥੋੜ੍ਹਾ ਘੱਟ ਹੋਵੇ, ਚੰਗੀ ਐਜੂਕੇਸ਼ਨ ਵੀ ਹੋਵੇ ਅਤੇ ਇੱਥੇ ਫਿਰ ਰੁਜ਼ਗਾਰ ਦੇ ਮੌਕੇ ਪੈਦਾ ਹੋ ਜਾਣ।
ਦੇਖੋ ਇੱਕ ਤਾਂ
ਐਜੂਕੇਸ਼ਨ ਚਾਹੇ ਤੁਸੀਂ ਭਾਰਤ ਦੀ ਵੱਡੀ ਕਿਸੇ ਯੂਨੀਵਰਸਿਟੀ ਤੋਂ ਲੈ ਲਓ ਜਾਂ ਕਿਸੇ ਕੈਨੇਡਾ ਅਮਰੀਕਾ ਦੀ ਤੋਂ ਲੈ ਲਓ, ਇਹਦੇ ਲਈ ਸਰਕਾਰ ਵੀ ਕੁਝ ਯੋਗਦਾਨ ਪਾਵੇ।
ਠੀਕ ਹੈ, ਦੇਖੋ ਗੱਲ ਇਹ ਹੈਗੀ ਵੀ ਇੱਕ ਤਾਂ ਚੀਜ਼ ਹੈਗੀ ਕਿ ਪਹਿਲਾਂ ਮੈਂ ਇਹ ਵੀ ਦੇਖਿਆ ਕਿ ਜਿਹੜੇ ਜਿੰਨਾ ਬੰਦਾ ਇੱਥੇ ਜ਼ਿਆਦਾ ਜਿਹਨੇ ਐਜੂਕੇਸ਼ਨ ਲਈ ਹੈ, ਹਾਂਜੀ, ਉਹਨੂੰ ਉਨੀਆਂ ਉੱਥੇ ਘੱਟ ਮੁਸ਼ਕਲਾਂ ਆਉਂਦੀਆਂ।
ਓਕੇ।
ਜਿੰਨਾ ਬੰਦਾ ਘੱਟ ਪੜ੍ਹਿਆ, ਜੇ ਹੁਣ ਟੈਨ ਪਲੱਸ ਟੂ ਕਰੇ, ਹੁਣ ਇੱਥੇ ਤਾਂ ਇਹੀ ਰੁਝਾਨ ਹੈ ਨਾ ਕਿ ਟੈਨ ਪਲੱਸ ਟੂ ਕਰੋ ਅਤੇ ਆਈਲੈਟਸ ਟੈਨ ਪਲੱਸ ਟੂ। ਹੁਣ ਸਕੂਲ ਮਤਲਬ ਕਾਲਜਾਂ ਦਾ ਦੂਜਿਆਂ ਦਾ ਉਹਨਾਂ ਨੂੰ ਤਾਂ ਵਿਦਿਆਰਥੀ ਨਹੀਂ ਲੱਭ ਰਹੇ, ਕਿਉਂਕਿ ਜਦੋਂ ਮੈਂ ਪਹਿਲੀ ਵਾਰੀ ਕੈਨੇਡਾ ਦੇਖਿਆ, ਹਾਂਜੀ, ਤਾਂ ਹਾਂ ਪੰਜਾਹ ਸਾਲ ਪਹਿਲਾਂ, ਮੈਂ ਕਹਿੰਦਾ ਜੀ ਮੈਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਕਿ ਇੰਨਾ ਵਧੀਆ ਮੁਲਕ ਸੀਗਾ, ਹਾਂ, ਬਹੁਤ ਇੰਨਾ ਮਤਲਬ ਸੁਰੱਖਿਅਤ, ਇੰਨਾ ਸਾਫ਼ ਸੁਥਰਾ, ਕੋਈ ਕ੍ਰਾਈਮ ਹੈ ਹੀ ਨਹੀਂ ਉੱਥੇ।
ਬਿਲਕੁਲ। ਅੱਜ ਤੋਂ ਪੰਜਾਹ ਸਾਲ ਪਹਿਲਾਂ। ਓਕੇ। ਜੰਨਤ ਤੁਹਾਨੂੰ ਨਜ਼ਰ ਆਇਆ। ਅੱਛਾ ਜੀ।
ਅਮਰੀਕਾ 'ਚ ਤਾਂ ਉਦੋਂ ਵੀ ਬੜਾ ਕ੍ਰਾਈਮ ਸੀ, ਲੇਕਿਨ ਉਹ ਕਹਿੰਦੇ ਸੱਤਰ ਗੁਣਾ ਦਾ ਫਰਕ ਪੈ ਜਾਂਦਾ ਸੀਗਾ।
ਅੱਛਾ ਜੀ।
ਜਿਹੜਾ ਤੁਸੀਂ ਦੇਖੋ ਉੱਨੀ ਸੌ ਸੱਤ, ਮੈਂ ਇਕਹੱਤਰ 'ਚ ਗਿਆ, ਤੇ ਕੈਨੇਡਾ ਕਿੰਨਾ ਵਧੀਆ ਮੁਲਕ, ਕਿੰਨਾ ਸੁਰੱਖਿਅਤ ਸੀਗਾ ਕਿ ਭਾਵੇਂ ਕਿ ਦੋਨੋਂ ਮਿਲ ਬਿਲਕੁਲ ਨਾਲ ਲੱਗਦੇ ਆ, ਹਾਂਜੀ, ਕੋਈ ਕੁਦਰਤ।
ਨਾਲ ਨਾਲ।
ਤੁਸੀਂ ਇਹ ਦੇਖੋ ਕਿ ਜੇ ਆਪਾਂ ਦੋ ਗ੍ਰਾਫ ਬਣਾਈਏ ਵੀ ਪੰਜਾਬ ਦੇ ਵਿੱਚ ਕਿੰਨਾ ਪ੍ਰਵਾਸ ਹੋਇਆ ਔਰ ਅਮਰੀਕੀ ਡਾਲਰ ਤੇ ਰੁਪਇਆ, ਇੱਕ ਅਮਰੀਕੀ ਡਾਲਰ ਆਪਾਂ ਲੈ ਲੈਂਦੇ ਹਾਂ ਕਿ ਉਹਦੇ ਤੇ ਰੁਪਏ ਦੀ ਕੀਮਤ ਦੇ ਵਿੱਚ ਕਿੰਨਾ ਫਰਕ ਪਿਆ, ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਦੋਨੋਂ ਜਿਹੜੇ ਨੇ ਉਹ ਲਗਭਗ ਸਮਾਨ ਅੰਤਰ ਜਾਂ ਪੈਰਲਲ ਚੱਲਦੇ ਨੇ ਗ੍ਰਾਫ।
ਬਿਲਕੁਲ।
ਉੱਨੀ ਸੌ ਪੰਜਾਹ ਦੇ ਵਿੱਚ ਲਗਭਗ ਇੱਕ ਰੁਪਿਆ ਇੱਕ ਡਾਲਰ ਬਰਾਬਰ ਦੇ ਕੋਲ ਸੀਗੇ। ਹੁਣ ਤੁਸੀਂ ਵੀ ਪਤਾ ਤੁਸੀਂ ਮਾਲਵੇ ਦੇ ਇੱਕ ਪਿੰਡ ਚੋਂ ਆ, ਤੁਸੀਂ ਜਾ ਕੇ ਕਿਸੇ ਮਾਲਵੇ ਦੇ ਪਿੰਡ ਜਾ ਕੇ ਦੇਖ ਲਓ ਕਿ ਉੱਨੀ ਸੌ ਪੰਜਾਹ 'ਚ ਕਿੰਨੇ ਕੁ ਲੋਕ ਬਾਹਰ ਗਏ ਸੀ ਮੇਰਾ ਦਾਅਵਾ ਹੈਗਾ ਕਿ ਤੁਹਾਨੂੰ ਮਾਲਵੇ ਦੇ ਕਈ ਪਿੰਡ ਇਹੋ ਜਿਹੇ ਲੱਭਣਗੇ ਜਿਹਦੇ 'ਚ ਇੱਕ ਵੀ ਬੰਦਾ ਬਾਹਰ ਨਹੀਂ ਗਿਆ।
ਨੱਬੇ ਪਰਸੈਂਟ ਪਿੰਡ ਹੋਣਗੇ ਡਾਕਟਰ ਸਾਹਿਬ ਮੈਨੂੰ ਲੱਗਦਾ, ਪੰਜ ਚਾਰ ਪਿੰਡਾਂ 'ਚ ਗਏ ਹੋਣ
ਹਾਂਜੀ, ਔਰ ਅੱਜ ਦੇਖੋ ਕੀ ਹਾਲਤ ਹੈ ਕਿ ਅੱਜ ਮਤਲਬ ਪਿੰਡਾਂ ਦੇ ਪਿੰਡ ਮਤਲਬ ਜਿਹੜੇ ਆ, ਔਰ ਖਾਸ ਕਰਕੇ ਜੱਟ ਸਿੱਖ ਜੱਟ ਪਰਿਵਾਰ ਜਿਹੜੇ ਆ, ਤਕਰੀਬਨ ਤਕਰੀਬਨ ਇੱਥੋਂ ਜਾ ਚੁੱਕੇ ਆ, ਜਾਂ ਜਾਣਾ ਚਾਹੁੰਦੇ ਆ।
ਜਾਂ ਜਾਣਾ ਚਾਹੁੰਦੇ ਆ
ਤੋ ਮਤਲਬ ਕਿੰਨੀ ਵੱਡੀ ਤਬਦੀਲੀ ਆ ਗਈ। ਅਤੇ ਕਿਹੜੀ ਚੀਜ਼ ਆਈ ਕਿ ਉਦੋਂ ਇੱਕ ਰੁਪਏ ਦਾ ਇੱਕ ਡਾਲਰ ਬਰਾਬਰ ਸੀ, ਇੱਕ ਇੱਕ ਡਾਲਰ ਦੇ ਬਿਆਸੀ ਰੁਪਏ ਬਣ ਗਏ, ਤਰਿਆਸੀ ਰੁਪਏ ਬਣ ਗਏ। ਹੁਣ ਜੇ ਤੁਸੀਂ ਗ੍ਰਾਫ ਬਣਾਓ ਤਾਂ ਲਗਭਗ ਤਰਿਆਸੀ ਗੁਣਾ, ਜਿੰਨੇ ਤਰਿਆਸੀ ਗੁਣਾ ਰੁਪਏ ਦੀ ਕੀਮਤ ਘਟੀ ਹੈ, ਤਰਿਆਸੀ ਗੁਣਾ ਹੀ ਪ੍ਰਵਾਸ ਵਧਿਆ।
ਪ੍ਰਵਾਸ।
ਹੋਰ ਜਿਹੜੇ ਬਾਕੀ ਸਭ ਦਲੀਲਾਂ ਝੂਠੀਆਂ ਨੇ। ਜੇ ਤੁਸੀਂ ਕਹੋ ਜੇ ਪੰਜਾਬ 'ਚ ਵੀ ਬੇਰੁਜ਼ਗਾਰੀ ਹੈ ਤਾਂ ਹੁਣ ਤਰਿਆਸੀ ਗੁਣਾ ਵੱਧ ਗਈ ਬੇਰੁਜ਼ਗਾਰੀ। ਇਹ ਦੋਨੋਂ ਗ੍ਰਾਫ, ਇੱਕ ਤੁਸੀਂ ਇਹ ਸਾਰੇ ਗ੍ਰਾਫ ਬਣਾਓ ਨਾ ਬੇਰੁਜ਼ਗਾਰੀ, ਫਿਰ ਕਹੋ ਜੀ ਜੁਰਮ ਅਤੇ ਹਿੰਸਾ ਵਧੀ ਹੈ, ਕੀ ਜੋ ਤਰਿਆਸੀ ਗੁਣਾ ਜੁਰਮ ਹਿੰਸਾ ਵੱਧ ਗਈ ਹੈ ਪੰਜਾਬ ਦੇ ਵਿੱਚ? ਕਿਸੇ ਥਾਣਿਆਂ ਜਾ ਕੇ ਪਤਾ ਕੀਤਾ ਜਾ ਸਕਦਾ ਵੀ ਇੰਨੇ ਜ਼ਿਆਦਾ ਕਤਲ ਹੋਣ ਲੱਗੇ, ਇੰਨੇ ਜ਼ਿਆਦਾ ਮਤਲਬ ਜੁਰਮ ਹੋਣ ਲੱਗ ਗਏ। ਨਹੀਂ, ਥੋੜ੍ਹਾ ਬਹੁਤਾ ਫਰਕ ਪਿਆ ਹੋਏਗਾ, ਦੁੱਗਣੇ ਹੋ ਗਏ ਹੋਣਗੇ, ਲੇਕਿਨ ਚੁਰਾਸੀ ਤਰਿਆਸੀ ਗੁਣਾ ਨਹੀਂ ਵਧੇ।
ਤੇ ਡਾਕਟਰ ਸਾਹਿਬ, ਇੱਕ ਚੰਗੇ ਸੁਪਨੇ ਲੈ ਕੇ ਨੌਜਵਾਨ ਬਾਹਰ ਜਾ ਰਹੇ ਨੇ, ਖਾਸ ਕਰਕੇ ਕੈਨੇਡਾ। ਉਹ ਚੰਗੇ ਸੁਪਨੇ ਵਾਕਈ ਹਕੀਕਤ ਦੇ ਵਿੱਚ ਬਦਲਣਗੇ ਜਾਂ ਬਦਲੇ ਜਾ ਰਹੇ ਨੇ, ਕੀ ਲੱਗਦਾ ਤੁਹਾਨੂੰ?
ਦੇਖੋ, ਮੈਨੂੰ ਤਾਂ ਲੱਗਦਾ ਜਿੱਥੋਂ ਮੇਰਾ ਤਜਰਬਾ, ਦੇਖੋ ਮੈਂ ਕੈਨੇਡਾ ਨਾਲ ਬੜਾ ਮੇਰਾ ਨੇੜੇ ਦਾ ਸੰਬੰਧ ਸੀਗਾ ਕਿ ਮੇਰਾ ਬਹੁਪੱਖੀ, ਇੱਕ ਤਾਂ ਮਤਲਬ ਸਾਡੇ ਬੜੇ ਰਿਸ਼ਤੇਦਾਰ ਵੀ ਉੱਥੇ ਹੈਗੇ ਨੇ, ਮਿੱਤਰ ਵੀ ਬੜੇ ਨੇ। ਬਾਕੀ ਮੇਰਾ ਮਤਲਬ ਜਿਹੜਾ ਕਿ ਸਾਹਿਤ ਦੇ ਕਰਕੇ ਮੈਨੂੰ ਮਤਲਬ ਬਹੁਤ ਸਾਰੇ ਕੈਨੇਡਾ ਸ਼ਹਿਰਾਂ 'ਚ ਮਤਲਬ ਬੁਲਾਇਆ ਜਾਂਦਾ ਸੀਗਾ ਮੈਨੂੰ ਮੁੱਖ ਮਹਿਮਾਨ ਵਜੋਂ, ਜਾਂ ਮੇਰਾ ਪਰਚਾ ਪੜ੍ਹਨ ਦੇ ਕਈ ਇਸ ਤਰ੍ਹਾਂ ਵੀ ਮੇਰੇ ਸੀ।
ਜਾਣਾ ਪਿਆ। ਓਕੇ,
ਗੁਰਦੁਆਰਾ ਸਾਹਿਬਾਨ ਦੇ ਵਿੱਚ ਮੈਨੂੰ ਬੜੀ ਵਾਰੀ ਸੰਗਤ ਦੇ ਦਰਸ਼ਨ ਕਰਨ ਲਈ ਬੁਲਾਇਆ ਜਾਂਦਾ ਸੀਗਾ। ਤੋ ਬਹੁਪੱਖੀ ਇੱਕ ਰਿਸ਼ਤਾ ਮੈਨੂੰ ਉਹਨਾਂ ਦੇ ਕੈਨੇਡੀਅਨ ਸਮਾਜ ਦੇ ਹਰ ਪੱਖ ਦਾ ਜਿਹੜਾ ਉਹ ਉਹਦਾ ਕਾਫੀ ਮੈਨੂੰ ਜਿਹੜੇ ਕੈਨੇਡਾ ਦੇ ਜਿਹੜੇ ਹੁਣ ਉਜਲ ਦੋਸਾਂਝ ਜੀ ਜਿਹੜੇ ਸੀਗੇ, ਕਈ ਘੰਟੇ ਮੈਂ ਮੇਰੇ ਕੋਲ ਬੈਠੇ, ਮੇਰੇ ਨਾਲ ਗੱਲਬਾਤ ਕੀਤੀ ਉਹਨਾਂ ਨੇ। ਮਤਲਬ ਇਸ ਤਰ੍ਹਾਂ ਹੀ ਜਿਹੜੇ ਕੈਨੇਡਾ ਦੇ ਮੈਂਬਰ ਪਾਰਲੀਮੈਂਟ ਹੈ, ਤਾਂ ਉਹ ਅਕਸਰ ਮੇਰੇ ਨਾਲ ਗੱਲਬਾਤ ਕਰਦੇ ਸੀਗੇ, ਮੈਨੂੰ ਮੇਰੇ ਲੇਖ ਵੀ ਪੜ੍ਹਦੇ ਸੀ। ਉਜਲ ਦੋਸਾਂਝ ਜੀ ਨੇ ਤਾਂ ਮਤਲਬ ਹਾਂਜੀ ਉਹਨਾਂ ਹਾਂਜੀ ਉਹਨਾਂ ਨੇ ਤਾਂ ਇੱਥੇ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਦੱਸਦਾ ਕਿੰਨਾ ਕੁ ਮੇਰਾ ਲੋਕਾਂ ਨਾਲ ਇੰਟਰੈਕਸ਼ਨ ਸੀ ਕਿ ਇੱਕ ਇੱਥੇ ਵਿਸ਼ਵ ਪੰਜਾਬੀ ਕਾਨਫਰੰਸ ਹੋਈ ਦਿੱਲੀ ਦੇ ਵਿੱਚ, ਅਤੇ ਉਹਦੇ 'ਚੋਂ ਮੁੱਖ ਮਹਿਮਾਨ ਦੇ ਤੌਰ 'ਤੇ ਆਏ, ਅਤੇ ਮੈਂ ਉੱਥੇ ਮਤਲਬ ਮੇ ਮੈਨੂੰ ਪਰਚਾ ਪੜ੍ਹਨ ਲਈ ਬੁਲਾਇਆ ਗਿਆ, ਅਤੇ ਮੈਂ ਅਤੇ ਮੇਰੀ ਵਾਈਫ ਮੂਹਰਲੀ ਰੋਅ 'ਚ ਬੈਠੇ, ਕਤਾਰ 'ਚ ਬੈਠੇ ਸੀਗੇ।
ਹਾਂ, ਮੈਂ ਮਿਲਿਆ ਉਹਨਾਂ ਨੂੰ ਬਿਲਕੁਲ, ਹਾਂਜੀ। ਓਕੇ,
ਅਤੇ ਉਜਲ ਦੋ ਦੋਸਾਂਝ ਉਹਨਾਂ ਨੇ ਆਪਣੀ ਜਿਹੜੀ ਸਪੀਚ ਹੈ ਮੁੱਖ ਮਹਿਮਾਨ ਦੇ ਵਜੋਂ ਇੱਦਾਂ ਹੀ ਸ਼ੁਰੂ ਕੀਤੀ। ਉਹ ਕਹਿੰਦੇ ਕਿ ਆਹ ਦੇਖੋ ਡਾਕਟਰ ਸਵਰਾਜ ਸਿੰਘ ਜੀ ਬੈਠੇ ਨੇ, ਕਹਿੰਦੇ ਮੈਂ ਇਹਨਾਂ ਦਾ ਹਰ ਇੱਕ ਲੇਖ ਪੜ੍ਹਦਾ ਰਿਹਾ ਮੈਂ, ਅਤੇ ਇਹਨਾਂ ਨੇ ਮੇਰੇ ਮਤਲਬ ਬਹੁਤ ਕੁਛ ਮੈਂ ਇਹਨਾਂ ਤੋਂ ਸਿੱਖਿਆ। ਮਤਲਬ ਉਹਨਾਂ ਨੇ ਆਪਣੀ ਗੱਲ ਹੀ ਮੇਰੇ ਤੋਂ ਤੋਂ ਇਸ ਪੱਧਰ ਦਾ ਮੇਰੇ ਨਾਲ ਕੈਨੇਡਾ ਨਾਲ ਰਿਸ਼ਤਾ ਰਿਹਾ ਹੈਗਾ। ਤਾਂ ਮੈਂ ਕੈਨੇਡੀਅਨ ਮਤਲਬ ਪੰਜਾਬੀ ਭਾਈਚਾਰੇ ਨੂੰ ਬਹੁਤ ਅੱਛੀ ਤਰ੍ਹਾਂ ਜਿਹੜਾ ਹੈਗਾ ਮਤਲਬ ਸਮਝਿਆ ਹੈਗਾ। ਤੋ ਕੈਨੇਡਾ ਦੀ ਜਿਹੜੀ ਲਾਈਫ ਸੀਗੀ, ਹਾਂਜੀ, ਜੋ ਉੱਥੇ ਉਹ ਵੀਹ ਸਾਲ ਪਹਿਲਾਂ, ਚਲੋ ਦਸ ਸਾਲ ਪਹਿਲਾਂ ਵੀ ਠੀਕ ਸੀ, ਪਰ ਹੁਣ ਤਾਂ ਮਤਲਬ ਨਿਰੰਤਰ ਉਹਦੇ 'ਚ ਬਹੁਤ ਜ਼ਿਆਦਾ ਜਿਹੜਾ ਹੈਗਾ ਨਿਗਾਰ ਆ ਰਿਹਾ, ਜੋ ਜੀਵਨ ਪੱਧਰ ਜਿੱਦਾਂ ਦਾ ਕੈਨੇਡਾ ਹੁੰਦਾ ਸੀਗਾ।
ਇਹ ਅਕਸਰ ਇਹ ਕਹਿੰਦੇ ਆ ਕਿ ਪੰਜਾਬੀਆਂ ਨੇ ਜਾ ਕੇ ਉੱਥੇ ਗੰਦ ਪਾਤਾ, ਇਹ ਵੀ ਕੋਈ ਸੱਚਾਈ ਹੈ?
ਹਾਂ, ਦੇਖੋ ਜੀ, ਇੱਕ ਮੈਂ ਇੱਕ ਮਤਲਬ ਦੋ ਘੰਟੇ ਦੀ ਫਿਲਮ ਇੱਕ ਗੋਰਿਆਂ ਨੇ ਮਤਲਬ ਬਣਾਈ, ਗੋਰਿਆਂ ਨੇ ਬਣਾਈ ਹੋਈ ਸੀ ਫਿਲਮ।
ਅੱਛਾ ਜੀ।
ਉਹਦੇ 'ਚ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਉਹਨਾਂ ਨੇ ਇਹੀ ਕਿਹਾ ਕਿ ਇਹਨਾਂ ਨੇ ਆ ਕੇ ਸਾਡਾ ਮੁਲਕ ਬਰਬਾਦ ਕਰਤਾ।
ਹੂੰ।
ਉਹਦੇ ਉਹਨਾਂ ਨੇ ਬ- ਮੈਂ ਆਪ ਦੇਖਿਆ, ਦੇਖੋ ਮਤਲਬ ਦਸ ਸਾਲ ਪਹਿਲਾਂ ਹੁਣ ਤੋਂ ਜਿਹੜਾ ਚਾਲੀ ਸਾਲ ਜਦੋਂ ਮੈਂ ਪਹਿਲੀ ਵਾਰੀ ਕੈਨੇਡਾ ਦੇਖਿਆ, ਹਾਂਜੀ, ਤਾਂ ਹਾਂ ਪੰਜਾਹ ਸਾਲ ਪਹਿਲਾਂ, ਮੈਂ ਕਹਿੰਦਾ ਜੀ ਮੈਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਕਿ ਇੰਨਾ ਵਧੀਆ ਮੁਲਕ ਸੀਗਾ, ਹਾਂ ਬਹੁਤ ਇੰਨਾ ਮਤਲਬ ਸੁਰੱਖਿਅਤ, ਇੰਨਾ ਸਾਫ਼ ਸੁਥਰਾ, ਕੋਈ ਕ੍ਰਾਈਮ ਹੈ ਹੀ ਨਹੀਂ ਉੱਥੇ।
ਓਕੇ। ਅੱਜ ਤੋਂ ਪੰਜਾਹ ਸਾਲ ਪਹਿਲਾਂ। ਓਕੇ। ਜੰਨਤ ਤੁਹਾਨੂੰ ਨਜ਼ਰ ਆਇਆ। ਓਕੇ। ਅੱਛਾ ਜੀ।
ਅਮਰੀਕਾ 'ਚ ਤਾਂ ਉਦੋਂ ਵੀ ਬੜਾ ਕ੍ਰਾਈਮ ਸੀ, ਲੇਕਿਨ ਉਹ ਕਹਿੰਦੇ ਸੱਤਰ ਗੁਣਾ ਦਾ ਫਰਕ ਪੈ ਜਾਂਦਾ ਸੀਗਾ।
ਅੱਛਾ ਜੀ।
ਜਿਹੜਾ ਤੁਸੀਂ ਦੇਖੋ ਉੱਨੀ ਸੌ ਸੱਤ, ਮੈਂ ਇਕਹੱਤਰ 'ਚ ਗਿਆ, ਅਤੇ ਕੈਨੇਡਾ ਕਿੰਨਾ ਵਧੀਆ ਮੁਲਕ, ਕਿੰਨਾ ਸੁਰੱਖਿਅਤ ਸੀਗਾ ਕਿ ਭਾਵੇਂ ਕਿ ਦੋਨੋਂ ਮਿਲ ਬਿਲਕੁਲ ਨਾਲ ਲੱਗਦੇ ਆ, ਹਾਂਜੀ, ਕੋਈ ਕੁਦਰਤੀ ਕੋਈ ਉਹਨਾਂ 'ਚ ਹੱਦ ਹੈ ਹੀ ਨਹੀਂ, ਹੱਦ ਬੰਦੇ ਨੇ ਉਹ ਐਵੇਂ ਲੀਕ ਜਿਹੀ ਖਿੱਚੀ ਹੋਈ ਆ, ਕੋਈ ਕੁਦਰਤ ਵੱਲੋਂ ਕੋਈ ਮਤਲਬ ਅਤੇ ਹਾਂ ਹਾਂਜੀ, ਤਾਂ ਉਹਦੇ 'ਚ ਜਿੰਨਾ ਅਮਰੀਕਾ 'ਚ ਕ੍ਰਾਈਮ ਸੀਗਾ, ਜੁਰਮ ਔਰ ਹਿੰਸਾ, ਸੱਤਰ ਗੁਣਾ ਜ਼ਿਆਦਾ ਸੀ ਕੈਨੇਡਾ ਨਾਲੋਂ।
ਨਾਲ ਨਾਲ ਆਪਸ ਮੇਂ ਹੱਦਬੰਦੀ ਵੀ ਖੁੱਲ੍ਹੀ ਆ ਉਹਨਾਂ ਦੀ, ਜਾਂਦੇ ਆਉਂਦੇ ਆ।
ਤਾਂ ਤੁਸੀਂ ਦੇਖੋ ਇੰਨਾ ਫਰਕ, ਇੰਨਾ ਸੇਫ ਸੀ। ਲੇਕਿਨ ਅੱਜ ਜਿਹੜੀ ਸਥਿਤੀ ਆ ਤੁਹਾਡੇ ਸਾਹਮਣੇ ਆ, ਅਤੇ ਉਹਦੇ 'ਚ ਪੰਜਾਬੀਆਂ ਦੀ ਮਤਲਬ ਜੇ ਕਿਸੇ ਅੱਗੇ ਤਾਂ ਆਪਾਂ ਕਹਿੰਦੇ ਉਹ ਯਾਰ ਸਾਡੇ ਤਾਂ ਪੰਜਾਬੀ ਦਾ ਵੀਹ ਐ ਉੱਥੇ ਇੰਡੀਆ ਨਾਲੋਂ ਜ਼ਿਆਦਾ ਸਾਡੇ ਮੈਂਬਰ ਪਾਰਲੀਮੈਂਟ ਹੈ। ਅੱਜ ਜੇ ਕਿਸੇ ਖੇਤਰ 'ਚ ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੈ ਤਾਂ ਜੁਰਮ ਅਤੇ ਹਿੰਸਾ 'ਚ ਹੈ, ਜਿਹਦੇ 'ਚ ਅਸੀਂ ਬਹੁਤ ਪਿੱਛੇ ਛੱਡ ਗਏ ਬਾਕੀਆਂ ਨੂੰ। ਆ ਤੁਸੀਂ ਹੁਣੇ ਹੀ ਦੇਖਿਆ ਕਿ ਉਹ ਇੱਕ ਕੈਨੇਡੀਅਨ ਸਰਕਾਰ ਨੇ ਪਿੱਛੇ ਜਿਹੇ ਇੱਕ ਗਿਆਰਾਂ ਗਿਆਰਾਂ ਬੰਦਿਆਂ ਦੀ, ਉਹਦੇ 'ਚੋਂ ਨੌ ਪੰਜਾਬੀ, ਹੁਣ ਸਾਡੇ ਦੋ ਪਰਸੈਂਟ ਵਸੋਂ ਹੈ ਅਤੇ ਲਗਭਗ ਨੱਬੇ ਪਰਸੈਂਟ ਸਾਡੀ ਪ੍ਰਤੀਨਿਧਤਾ ਹੈ।
ਲਿਸਟ ਜਾਰੀ ਕੀਤੀ ਸੀ ਗੈਂਗਸਟਰਾਂ ਦੀ।
ਅੱਛਾ, ਹੁਣ ਜੇ ਤੁਸੀਂ ਬੀ ਸੀ ਦੇ ਵਿੱਚ ਜਿਹੜਾ
ਅਤੇ ਕੈਨੇਡਾ 'ਚ ਵੀ ਆਪਣੀ ਦੋ ਪਰਸੈਂਟ ਉੱਥੇ ਹੈਗੀ ਆਬਾਦੀ, ਕੈਨੇਡਾ ਦੇ ਵਿੱਚ ਪੰਜਾਬੀਆਂ ਦੀ।
ਕਿੱਥੇ ਜੀ? ਹਾਂਜੀ, ਦੋ ਪਰਸੈਂਟ ਆਪਣੀ ਆਬਾਦੀ ਉੱਥੇ ਦੋ ਪਰਸੈਂਟ ਹੈ ਨਾ, ਤਕਰੀਬਨ ਉਨੀ ਹੈ, ਤਕਰੀਬਨ ਉਨੀ ਹੈ।
ਅੱਛਾ ਜੀ। ਅਤੇ ਇੰਡੀਆ ਦੇ ਵਿੱਚ ਵੀ ਸਿੱਖ ਦੋ ਪਰਸੈਂਟ ਹੈ। ਓਕੇ।
ਲੇਕਿਨ ਫਰਕ ਕੀ ਹੈ ਕਿ ਜੇ ਇੰਡੀਆ ਦੇ ਜੇ ਕ੍ਰਾਈਮ ਦੇ ਇਹ ਦੱਸੇ ਵੀ ਕਿੰਨੇ ਇੱਥੇ ਹੈ, ਤਾਂ ਉਹ ਸਾਡੇ ਨੱਬੇ ਪਰਸੈਂਟ ਨਹੀਂ ਹੈ ਇੱਥੇ, ਸਾਡੇ ਨਾਲੋਂ ਜ਼ਿਆਦਾ ਕ੍ਰਾਈਮ ਯੂਪੀ ਬਿਹਾਰ ਦੂਜਿਆਂ 'ਚ ਮਤਲਬ ਹੋ ਰਿਹਾ।
ਬਿਲਕੁਲ।
ਲੇਕਿਨ ਕੈਨੇਡਾ ਦੇ ਵਿੱਚ ਪੰਜਾਬੀ ਭਾਈਚਾਰੇ ਦਾ ਝੰਡਾ ਗੱਡਿਆ ਕਿ ਅਸੀਂ ਮਤਲਬ ਦੋ ਪਰਸੈਂਟ ਹੁੰਦੇ ਹੋਏ ਵੀ ਮਤਲਬ ਜੁਰਮ ਦੇ ਵਿੱਚ ਨੱਬੇ ਪਰਸੈਂਟ ਦੇ ਕਰੀਬ ਪਹੁੰਚ ਗਏ ਹਾਂ।
ਅੱਸੀ ਪਰਸੈਂਟ ਤੱਕ ਹੈਗੇ। ਓਕੇ।
ਜਿਹੜਾ ਡਰੱਗ ਦਾ ਧੰਦਾ, ਗੈਂਗਸ ਗੈਂਗਸ ਦੇ ਵਿੱਚ ਬਹੁਤ ਜ਼ਿਆਦਾ ਸਾਡੀ ਪ੍ਰਤੀਨਿਧਤਾ ਹੈ, ਲਗਭਗ ਸਾਰੇ, ਔਰ ਖਾਸ ਕਰਕੇ ਜੱਟ, ਸਾਡੇ ਜੱਟਾਂ ਦੀ, ਹਾਂਜੀ, ਕਿਉਂਕਿ ਉਹ ਨਾ ਮੈਂ ਇੱਕ ਪੰਜਾਬੀ ਯੂਨੀਵਰਸਿਟੀ 'ਚ ਮਤਲਬ ਚਾਰ ਕੁ ਸਾਲ ਪਹਿਲਾਂ ਇੱਕ ਸੈਮੀਨਾਰ ਦੀ ਮੈਂ ਪ੍ਰਧਾਨਗੀ ਕਰ ਰਿਹਾ ਸੀਗਾ। ਇਹ ਗੱਲ ਮੈਂ ਬੜੀ ਵਾਰੀ ਕਹੀ ਕਿਉਂਕਿ ਮੈਨੂੰ ਲੱਗਦਾ ਬੜੀ ਸਮਝਣ ਵਾਲੀ ਗੱਲ ਹੈ ਕਿ ਇਹ ਉੱਥੋਂ ਬੜੇ ਕੈਨੇਡਾ ਤੋਂ ਇੱਕ ਬਹੁਤ ਉੱਚ ਪੱਧਰੀ ਵਿਦਵਾਨ ਆਏ, ਬਹੁਤ ਸੁਹਿਰਦ ਸਮਰਪਿਤ, ਉਹਨਾਂ ਨੇ ਪਰਚਾ ਪੜ੍ਹਿਆ।
ਤੇ ਖੁਦ ਵੀ ਉਹ ਉਹਨਾਂ ਦਾ ਵੀ ਵੀ ਉਹਨਾਂ ਨੂੰ ਕੋਈ ਜੱਟਾਂ ਦੇ ਖਿਲਾਫ ਪ੍ਰੈਜੁਡਿਸ ਨਹੀਂ, ਕੋਈ ਖੁਦ ਜੱਟ ਸਿੱਖ ਨੇ। ਤੇ ਉਹਨਾਂ ਨੇ ਵਿਅੰਗ ਨਾਲ ਗੱਲ ਬਲਕਿ ਦੱਸੀ, ਉਹਨਾਂ ਨੇ ਆਪਣੇ ਪਰਚੇ 'ਚ ਕਹਿੰਦੇ ਵੀ ਬੀ ਸੀ ਦੇ ਵਿੱਚ ਇਸ ਸਾਲ ਇੱਕ ਸੌ ਅਠਾਈ ਨੌਜਵਾਨ ਜਿਹੜੇ ਨੇ ਉਹ ਗੈਂਗਸ ਦੇ ਹਿੱਸਿਆਂ 'ਚ ਮਾਰੇ ਗਏ। ਉਹ ਕਹਿੰਦੇ ਇੱਕ ਸੌ ਸਤਾਈ ਜੱਟ ਸੀਗੇ, ਇੱਕ ਪਤਾ ਨਹੀਂ ਗਲਤੀ ਨਾਲ ਕਿੱਦਾਂ ਦੂਜਾ ਵੀ ਮਾਰਿਆ ਗਿਆ ਵਿੱਚ।
ਓਕੇ,
ਤੂੰ ਕਹਿਣ ਦਾ ਭਾਵ ਹੈ ਕਿ ਇੰਨੀ ਜ਼ਿਆਦਾ ਜਿੰਨੇ ਵੀ ਨੇ, ਕੋਈ ਜੌਲ ਦਾ, ਕੋਈ ਬਿੰਦੇ, ਕੋਈ ਦੁਸਾਂਝ ਦਾ ਗੈਂਗ, ਮਤਲਬ ਜੱਟਾਂ ਦੇ ਜਿਹੜੇ ਗੋਤ ਨੇ ਹਰ ਇੱਕ ਦੇ ਗੋਤ ਦਾ ਆਪਣਾ ਆਪਣਾ ਗੈਂਗ, ਇੱਥੋਂ ਤੱਕ ਸਥਿਤੀ ਪਹੁੰਚੀ ਹੋਈ ਹੈ।
ਬਣਾ ਲਓ।
ਤੋ ਕਹਿਣ ਦਾ ਭਾਵ ਹੈ ਕਿ ਅਸੀਂ ਡਰੱਗਸ ਦੀ ਗੱਲ ਹੋਵੇ, ਮਤਲਬ ਗੈਂਗਸ ਦੀ ਗੱਲ ਹੋਵੇ, ਸਭ ਆਪਾਂ ਉਹਦੇ 'ਚ ਝੰਡੇ ਗੱਡਤੇ ਹੈ ਜੀ।
ਬਿਲਕੁਲ।
ਤੋ ਸਾਡੀ ਜਿਹੜੀ ਪ੍ਰਤੀਨਿਧਤਾ ਹੈਗੀ ਹੈ।
ਇੱਕ ਡਾਕਟਰ ਸਾਹਿਬ ਗੱਲ ਹੁੰਦੀ ਹੈ ਕਿ ਮਨੁੱਖੀ ਲਾਈਫ ਦੇ ਵਿੱਚ ਸਕੂਨ ਦੀ ਗੱਲ ਹੁੰਦੀ ਹੈ। ਅਕਸਰ ਚੰਗਾ ਖਾਂਦਾ ਪੀਂਦਾ ਕੋਈ ਬੰਦਾ ਮਿਲੇ, ਉਹ ਕਹੂਗਾ ਮੈਂ ਸਕੂਨ ਨਾਲ ਜਿਉਣਾ। ਉੱਥੇ ਜਾ ਕੇ ਸਕੂਨ ਨਾਲ ਜਿਉਂਦੇ ਸਾਡੇ ਮੁੰਡੇ ਕੁੜੀਆਂ, ਕਿਉਂਕਿ ਤੁਹਾਨੂੰ ਹੁਣ ਵੀ ਬਹੁਤ ਸਾਰੇ ਮਿਲਦੇ ਨੇ ਜਿਹੜੇ ਉੱਥੋਂ ਪੀੜਾ ਝੱਲ ਕੇ ਆਏ ਨੇ, ਉੱਥੋਂ ਦਾ ਦੁਖਾਂਤ ਦੇਖ ਕੇ ਆਏ ਨੇ, ਬਹੁਤ ਸਾਰੇ ਉਹ ਤੁਹਾਨੂੰ ਆਪਣੇ ਦੁੱਖ ਦੱਸਦੇ ਨੇ। ਉਹ ਕੀ ਲੱਗਦਾ ਤੁਹਾਨੂੰ ਕਿ ਸਕੂਨ ਦੀ ਜ਼ਿੰਦਗੀ ਉੱਥੇ ਹੈ?
ਦੇਖੋ ਜੀ, ਜਿਹੜੀ ਸਰਮਾਏਦਾਰੀ ਹੈ ਜੀ, ਉਹਦੇ ਵਿੱਚ ਸਕੂਨ ਜਿਹੜਾ ਮਿਲਣਾ ਬਹੁਤ ਮੁਸ਼ਕਲ ਹੈ, ਕਿਉਂਕਿ ਸਰਮਾਏਦਾਰੀ ਦਾ ਜਿਹੜਾ ਸਿਧਾਂਤ ਹੀ ਖਾਹਿਸ਼ਾਂ ਵਾਲੇ ਜੀਵਨ ਦਾ ਹੈ।
ਓਕੇ।
ਤੋ ਖਾਹਿਸ਼ਾਂ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਖਾਹਿਸ਼ਾਂ ਦੀ ਕੋਈ ਸੀਮਾ ਨਹੀਂ ਹੁੰਦੀ, ਖਾਹਿਸ਼ਾਂ ਦੀ ਨੂੰ ਨਿਰਧਾਰਤ ਨਹੀਂ, ਕੋਈ ਡਿਫਾਈਨ ਨਹੀਂ ਕੀਤਾ ਜਾਂਦਾ। ਤੋ ਖਾਹਿਸ਼ਾਂ ਦੇ ਵਿੱਚ ਸਕੂਨ ਮਿਲ ਹੀ ਨਹੀਂ ਸਕਦਾ। ਜਦੋਂ ਬੰਦਾ ਖਾਹਿਸ਼ਾਂ ਪੂਰੀਆਂ ਕਰਨ ਲਈ ਜੀਵਨ ਜੀ ਰਿਹਾ ਨਾ, ਤੇ ਉਹ ਉਹਦਾ ਸਕੂਨ ਨਹੀਂ ਮਿਲੇਗਾ, ਬਲਕਿ ਉਸ ਨੂੰ ਉਹਦਾ ਉਲਟ ਮਤਲਬ ਭਟਕਣੇ ਮਿਲੇਗੀ।
ਜਿਵੇਂ ਆਪਾਂ ਕਹਿੰਦੇ ਕਿ ਬ ਕਿ ਬੰਦੇ ਨੂੰ ਤਾਂ ਮਸ਼ੀਨ ਬਣਾ ਦਿੱਤਾ ਗਿਆ, ਮਸ਼ੀਨ ਦੇ ਪੱਲੇ ਫਿਰ ਸਕੂਨ ਹੁੰਦਾ ਨਹੀਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਜੇ ਸਕੂਨ ਲੈਣਾ ਹੈ ਤਾਂ ਫਿਰ ਬੰਦੇ ਨੂੰ ਆਪਣੇ ਜੀਵਨ ਦੇ ਵਿੱਚ ਸੰਤੁਲਨ ਲਿਆਉਣਾ ਪਏਗਾ ਕਿ ਜਿਹੜਾ ਜੀਵਨ ਦਾ ਪਦਾਰਥਕ ਪੱਖ ਹੈ ਔਰ ਰੂਹਾਨੀ ਪੱਖ ਹੈ, ਉਹਨਾਂ ਦੋਵਾਂ ਵਿੱਚ ਸੰਤੁਲਨ ਨਾਲ ਹੀ ਸਕੂਨ ਸਕੂਨ ਮਿਲਦਾ ਹੈ।
ਓਕੇ।
ਔਰ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਹੈ ਹੀ ਕਿ ਤੁਹਾਨੂੰ ਇਹ ਸੰਤੁਲਨ, ਜਿਹਨੂੰ ਸਹਿਜ ਕਹਿੰਦੇ ਨੇ, ਸਹਿਜ ਅਵਸਥਾ, ਉਸ ਨੂੰ ਸਰਬੋਤਮ ਮੰਨਿਆ ਗੁਰੂ ਗੁਰੂ ਗ੍ਰੰਥ ਸਾਹਿਬ 'ਚ ਕਿ ਜਦੋਂ ਬੰਦਾ ਆਪਣੇ ਜੀਵਨ ਦੇ ਵਿੱਚ ਪਰਫੈਕਟ ਸੰਤੁਲਨ ਲੈ ਆਉਂਦਾ ਨਾ, ਤੇ ਉਹੀ ਉਹ ਆਨੰਦ ਉੱਥੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਆਨੰਦ ਉੱਥੇ ਹੀ ਆਉਂਦਾ, ਜੀਵਨ ਦਾ ਆਨੰਦ ਉਸ ਨੂੰ ਹੀ ਆ ਸਕਦਾ ਜਿਹੜਾ ਆਪਣੇ ਜੀਵਨ ਦੇ ਵਿੱਚ ਸਹਿਜ ਲਿਆਂਦਾ ਹੈ।
ਡਾਕਟਰ ਸਾਹਿਬ, ਇੱਕ ਹੋਰ ਸਵਾਲ ਆ ਜਾਂਦਾ ਇਹਦੇ ਵਿੱਚ ਕਿ ਇੱਕ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ, ਜਿਸ ਤਰ੍ਹਾਂ ਪੰਜਾਬ ਸਰਕਾਰ ਹੈ, ਨੌਜਵਾਨਾਂ ਦਾ ਭਵਿੱਖ ਸੰਵਾਰਨਾ ਸਰਕਾਰ ਦੇ ਹੱਥ ਵੀ ਹੁੰਦਾ। ਹੁਣ ਚਾਹੀਦਾ ਤਾਂ ਹੈ ਕਿ ਪੰਜਾਬ ਸਰਕਾਰ ਕੋਈ ਐਵੇਂ ਦਾ ਸਿਸਟਮ ਬਣਾਵੇ ਕਿ ਚੰਗੀ ਵਿੱਦਿਆ ਵਾਸਤੇ ਨੌਜਵਾਨਾਂ ਨੂੰ ਬਾਹਰ ਭੇਜਿਆ ਜਾਵੇ। ਅੱਜ ਦੀ ਡੇਟ ਦੇ ਵਿੱਚ ਏਜੰਟ ਭੇਜਦੇ ਨੇ, ਪਹਿਲਾਂ ਤਾਂ ਏਜੰਟ ਵੀ ਉਹਨਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ, ਫਿਰ ਉੱਥੇ ਕੋਈ ਚੰਗੀ ਐਜੂਕੇਸ਼ਨ ਉਹ ਨਹੀਂ ਲੈ ਲੈ ਪਾਉਂਦੇ। ਸਰਕਾਰ ਦਾ ਵੀ ਫੇਲੀਅਰ ਇਹਦੇ ਵਿੱਚ ਨਜ਼ਰ ਆਉਂਦਾ। ਸਰਕਾਰ ਕੀ ਕਰੇ ਕਿ ਪ੍ਰਵਾਸ ਵੀ ਥੋੜ੍ਹਾ ਘੱਟ ਹੋਵੇ, ਚੰਗੀ ਐਜੂਕੇਸ਼ਨ ਵੀ ਹੋਵੇ ਅਤੇ ਇੱਥੇ ਫਿਰ ਰੁਜ਼ਗਾਰ ਦੇ ਮੌਕੇ ਪੈਦਾ ਹੋ ਜਾਣ।
ਦੇਖੋ ਇੱਕ ਤਾਂ
ਐਜੂਕੇਸ਼ਨ ਚਾਹੇ ਤੁਸੀਂ ਭਾਰਤ ਦੀ ਵੱਡੀ ਕਿਸੇ ਯੂਨੀਵਰਸਿਟੀ ਤੋਂ ਲੈ ਲਓ ਜਾਂ ਕਿਸੇ ਕੈਨੇਡਾ ਅਮਰੀਕਾ ਦੀ ਤੋਂ ਲੈ ਲਓ, ਇਹਦੇ ਲਈ ਸਰਕਾਰ ਵੀ ਕੁਝ ਯੋਗਦਾਨ ਪਾਵੇ।
ਠੀਕ ਹੈ, ਦੇਖੋ ਗੱਲ ਇਹ ਹੈਗੀ ਵੀ ਇੱਕ ਤਾਂ ਚੀਜ਼ ਹੈਗੀ ਕਿ ਪਹਿਲਾਂ ਮੈਂ ਇਹ ਵੀ ਦੇਖਿਆ ਕਿ ਜਿਹੜੇ ਜਿੰਨਾ ਬੰਦਾ ਇੱਥੇ ਜ਼ਿਆਦਾ ਜਿਹਨੇ ਐਜੂਕੇਸ਼ਨ ਲਈ ਹੈ, ਹਾਂਜੀ, ਉਹਨੂੰ ਉਨੀਆਂ ਉੱਥੇ ਘੱਟ ਮੁਸ਼ਕਲਾਂ ਆਉਂਦੀਆਂ।
ਓਕੇ।
ਜਿੰਨਾ ਬੰਦਾ ਘੱਟ ਪੜ੍ਹਿਆ, ਜੇ ਹੁਣ ਟੈਨ ਪਲੱਸ ਟੂ ਕਰੇ, ਹੁਣ ਇੱਥੇ ਤਾਂ ਇਹੀ ਰੁਝਾਨ ਹੈ ਨਾ ਕਿ ਟੈਨ ਪਲੱਸ ਟੂ ਕਰੋ ਅਤੇ ਆਈਲੈਟਸ, ਟੈਨ ਪਲੱਸ ਟੂ। ਹੁਣ ਸਕੂਲ ਮਤਲਬ ਕਾਲਜਾਂ ਦਾ ਦੂਜਿਆਂ ਦਾ ਉਹਨਾਂ ਨੂੰ ਤਾਂ ਵਿਦਿਆਰਥੀ ਨਹੀਂ ਲੱਭ ਰਹੇ, ਕਿਉਂਕਿ ਸਾਰੇ ਟੈਨ ਪਲੱਸ ਟੂ ਕਰਕੇ ਆਈਲੈਟਸ।
ਬਿਲਕੁਲ।
ਤੋ ਇਹ ਇੱਕ ਤਾਂ ਇਹ ਹੈਗਾ ਕਿ ਸਾਡੇ ਬੱਚਿਆਂ ਨੂੰ ਇੱਥੇ ਨੰਬਰ ਇੱਕ ਕਿ ਇਹ ਜੇ ਜਾਣਾ ਹੀ ਹੈ ਤਾਂ ਪੂਰੀ ਤਰ੍ਹਾਂ ਜਿੰਨੀ ਕੁ ਤੁਸੀਂ ਜਿੰਨੀ ਜ਼ਿਆਦਾ ਐਜੂਕੇਸ਼ਨ ਇੱਥੇ ਲੈ ਸਕਦੇ ਹੋ ਲਓ, ਹਾਂਜੀ, ਉਹਦੇ ਨਾਲ ਤੁਹਾਡਾ ਉੱਥੇ ਭਵਿੱਖ ਜਿਹੜਾ ਚੰਗਾ ਹੋ ਸਕਦਾ ਹੈ, ਹਾਂਜੀ।
ਓਕੇ।
ਦੂਸਰੀ ਚੀਜ਼ ਕਿ ਜਾਣ ਤੋਂ ਪਹਿਲਾਂ ਪਹਿਲਾਂ ਤਾਂ ਪਹਿਲਾ ਸਟੈਪ ਹੈ ਕਿ ਐਜੂਕੇਸ਼ਨ ਨੂੰ ਮਤਲਬ ਦੱਸਿਆ, ਉਹਦੀ ਮਹੱਤਤਾ ਦੱਸੀ ਜਾਏ, ਲੋਕਾਂ ਨੂੰ ਐਜੂਕੇਟ ਕੀਤਾ, ਜਿੰਨਾ ਵੀ ਬੱਚੇ ਜਿੰਨੇ ਤੋਂ ਜ਼ਿਆਦਾ ਤੋਂ ਜ਼ਿਆਦਾ ਐਜੂਕੇਸ਼ਨ ਲੈ ਸਕਦੇ ਉਤਸ਼ਾਹਿਤ ਕੀਤਾ ਜਾਵੇ। ਦੂਸਰੀ ਚੀਜ਼ ਕਿ ਬੱਚਿਆਂ ਨੂੰ ਇਹ ਕਿਹਾ ਜਾਵੇ ਵੀ ਇੱਥੇ ਜੋ ਇਹ ਸਮਾਜ ਜੋ ਤੁਹਾਨੂੰ ਅਪਰਚੂਨਿਟੀਜ਼ ਦੇ ਰਿਹਾ, ਹਾਂਜੀ, ਜੋ ਇੱਥੇ ਮੌਕੇ ਦੇ ਰਿਹਾ, ਇਹ ਪਹਿਲਾਂ ਦੇਖ ਲਓ ਵੀ ਤੁਹਾਨੂੰ ਇੱਥੇ ਕੀ ਮਿਲ ਰਿਹਾ।
ਬਿਲਕੁਲ।
ਜੇ ਤੁਸੀਂ I S ਕਰ ਸਕਦੇ ਹੋ, ਆਈ ਪੀ ਐਸ ਕਰ ਸਕਦੇ ਹੋ, ਫੌਜ, ਏਅਰ ਫੋਰਸ ਜਾਂ ਕਿਤੇ ਹੋਰ ਚੰਗੀ ਨੌਕਰੀ ਮਿਲਦੀ ਹੈ, ਜਾਂ ਤੁਹਾਨੂੰ ਬਹੁਤ ਅੱਛੀ ਇੱਥੇ ਮਤਲਬ ਕਿਸੇ ਪ੍ਰਾਈਵੇਟ ਖੇਤਰ ਦੇ ਵਿੱਚ, ਕੰਪਿਊਟਰ ਦੇ ਵਿੱਚ ਜਾਂ ਕਿਤੇ ਕਿਸੇ ਵੀ ਖੇਤਰ 'ਚ, ਹੁਣ ਇੱਥੇ ਹੈਗੀਆਂ ਨੇ।
ਬਿਲਕੁਲ।
ਮੈਂ ਦੇਖਿਆ ਕਿ ਕਈ ਬੱਚੇ ਜਿਹੜੇ ਨੇ ਜਿਹੜੇ ਨਹੀਂ ਗਏ, ਉਹ ਦਿੱਲੀ ਦੇ ਵਿੱਚ ਜਾਂ ਮਤਲਬ ਹੈਦਰਾਬਾਦ ਜਾਂ ਬੰਗਲੌਰ ਦੇ ਵਿੱਚ ਅੱਛੀ ਮਤਲਬ ਕੰਪਿਊਟਰ ਦੇ ਚੰਗੇ ਪੈਸੇ, ਉਹ ਬਹੁਤ ਅੱਛੇ ਤਨਖਾਹਾਂ ਲੈਂਦੇ ਨੇ।
ਚੰਗੇ ਪੈਕੇਜ 'ਤੇ ਕੰਮ ਕਰਦੇ ਆ।
ਤੋ ਮਤਲਬ ਇੱਥੇ ਦੀਆਂ ਜਿਹੜੀਆਂ ਜਿਹੜੀ ਇਹ ਸਮਾਜ ਜਿਹੜੇ ਮੌਕੇ ਦੇ ਰਿਹਾ, ਪਹਿਲੀ ਗੱਲ ਤਾਂ ਤੁਸੀਂ ਆਪਣੇ ਆਪ ਨੂੰ ਪੂਰਾ ਸ਼ਿਕਸ਼ਿਤ ਕਰੋ, ਆਪਣੀ ਪੜ੍ਹਾਈ ਕਰੋ, ਫਿਰ ਇੱਥੇ ਦੇ ਜਿਹੜੇ ਮੌਕੇ ਨੇ ਉਹ ਐਕਸਪਲੋਰ ਕਰੋ, ਉਹ ਮੌਕੇ ਦੇਖੋ ਇੱਥੇ ਮੇਰੇ ਲਈ ਕੀ ਕੀ ਚੀਜ਼ ਸੰਭਵ ਹੋ ਸਕਦੀ ਹੈ। ਜੇ ਤੁਹਾਨੂੰ ਆਪਣੇ ਘਰ ਦੇ ਵਿੱਚ ਹੀ ਮਿਲ ਜਾਂਦੀ ਹੈ, ਉਹਦੀ ਕੋਈ ਰੀਸ ਨਹੀਂ ਹੈ, ਹਾਂਜੀ। ਤੋ ਇਸ ਕਰਕੇ ਕਈ ਬੱਚੇ ਤਾਂ ਹੁਣ ਦੇਖੋ ਨਾ, ਇੱਕ ਤਾਂ ਹੋ ਜਾਏਗਾ ਵੀ ਬੱਚੇ ਪੜ੍ਹਨ ਲੱਗ ਜਾਣਗੇ, ਹਾਂਜੀ, ਜੇ ਜਿਵੇਂ ਆਪਾਂ ਕਿਹਾ ਕਿ ਚਲੋ ਭਾਈ ਜਦੋਂ ਬਾਹਰ ਜਾਣਾ ਉਹ ਜੋ ਵੀ ਕਰਨਾ ਪਰ ਪੜ੍ਹੋ, ਪਹਿਲਾਂ ਪੜ੍ਹੋ, ਟੈਨ ਪਲੱਸ ਟੂ ਕਰਕੇ ਨਹੀਂ ਜਾਣਾ। ਉਹਦੇ ਨਾਲ ਸਾਡੇ ਜਿਹੜੇ ਕਾਲਜ ਯੂਨੀਵਰਸਿਟੀਆਂ ਜਿਹੜੇ ਬੰਦ ਹੋਣ ਦੇ ਕੰਢੇ ਪਹੁੰਚ ਗਏ ਆ, ਉੱਥੇ ਉਹਨਾਂ ਕੋਲ ਸਟੂਡੈਂਟ ਆਉਣਗੇ, ਸਟੂਡੈਂਟਸ ਦਾ ਵੀ ਫਾਇਦਾ ਹੋ ਜਾਏਗਾ ਕਿ ਮੈਚਿਓਰ ਹੋ ਜਾਣਗੇ, ਉਹ ਆਪਣੇ ਜੇ ਪ੍ਰੌੜ ਹੋਣਗੇ, ਉਹ ਉਹ ਉੱਥੇ ਵੀ ਆਪਣੇ ਜੀਵਨ ਨੂੰ ਅੱਛੀ ਤਰ੍ਹਾਂ ਜੀ ਜੀਣ ਦੇ ਕਾਬਲ ਬਣਨਗੇ। ਤੀਸਰੀ ਗੱਲ ਕਿ ਕਈਆਂ ਨੂੰ ਸਮਝ ਆ ਜਾਏਗੀ ਯਾਰ ਮੇਰੀ ਤਾਂ ਇੱਥੇ ਬੜੀ ਵਧੀਆ, ਮੈਨੂੰ ਮੈਂ I S ਕਰ ਲਈ ਜਾਂ ਮੈਨੂੰ ਬੜੀ ਵਧੀਆ ਨੌਕਰੀ ਮਿਲੀ, ਮੈਨੂੰ ਏਅਰ ਫੋਰਸ ਚੰਗੀ ਨੌਕਰੀ, ਮੈਂ ਬਾਹਰ ਕਿਉਂ ਜਾਵਾਂ। ਤੋ ਕਈ ਬੱਚੇ ਜਿਹੜੇ ਨੇ ਉਹ ਜਦੋਂ ਉਹਨਾਂ ਨੂੰ ਅੱਛੀਆਂ ਨੌਕਰੀਆਂ ਉਹ ਨਹੀਂ ਜਾਣਗੇ। ਹੁਣ ਤਾਂ ਇਹ ਹੈਗਾ ਕਿ ਬੱਚੇ ਐਕਸਪਲੋਰ ਹੀ ਨਹੀਂ ਕਰਦੇ, ਬੱਚੇ ਮਤਲਬ ਟੈਨ ਪਲੱਸ ਟੂ ਉੱਥੇ ਜਾਓ, ਫਿਰ ਉਹਨਾਂ ਦਾ ਕੀ ਰਹਿ ਜਾਂਦਾ, ਉੱਥੇ ਜਾ ਕੇ ਉਹਨਾਂ ਨੇ ਉਹੀ ਨੌਕਰੀਆਂ ਕਰਨੀਆਂ ਜਿਹੜੀਆਂ ਉਹ ਨੌਕਰੀਆਂ ਕਰਨਾ ਚਾਹੁੰਦੇ ਨੇ, ਵੀ ਉਹ ਟਰੱਕ ਡਰਾਈਵਰ ਬਣ ਜਾਓ, ਮਤਲਬ ਜਿਹੜਾ ਹੈਗਾ ਟੋਇਲਟ ਕਲੀਨ ਕਰੋ, ਪੀਜ਼ਾ ਡਿਲੀਵਰ ਕਰੋ, ਖੇਤ 'ਚ ਕੰਮ ਕਰੋ, ਉੱਥੇ ਰੈਸਟੋਰੈਂਟ 'ਚ ਭਾਂਡੇ ਮਾਂਜੋ। ਇਹ ਇਹ ਹੁਣ।
ਤੋ ਇਸ ਕਰਕੇ ਆਪਾਂ ਨੂੰ ਸਭ ਤੋਂ ਚੀਜ਼
ਜਾਣੀ ਆਪਾਂ ਚੰਗੇ ਵਿਦਵਾਨ ਨਹੀਂ ਪੈਦਾ ਕਰ ਰਹੇ, ਅਸੀਂ ਲੇਬਰ ਤਬਕਾ ਪੈਦਾ ਕਰ ਰਹੇ ਹਾਂ।
ਹਾਂ ਲੇਬਰ ਆਪ ਇੱਕ ਇਹਨੂੰ ਕਹਿੰਦੇ ਥੱਲੜੀ ਸ਼੍ਰੇਣੀ, ਅੰਡਰ ਕਲਾਸ ਅੰਗਰੇਜ਼ੀ 'ਚ ਕਹਿੰਦੇ। ਆਪਾਂ ਤਾਂ ਅੰਡਰ ਕਲਾਸ ਪੈਦਾ ਕਰ ਰਹੇ ਹਾਂ। ਦੱਸੋ ਹੱਦ ਹੋ ਗਈ। ਜਿਹੜੇ ਇਹੋ ਜਿਹੇ ਕਈ ਲੋਕ ਨੇ ਜਿਨ੍ਹਾਂ ਦੇ ਮਾਪੇ ਜਿਹੜੇ ਚੰਗੇ ਪੜ੍ਹੇ ਲਿਖੇ ਨੇ ਅਤੇ ਉਹਨਾਂ ਦੇ ਬੱਚੇ ਜਾ ਕੇ ਇਹ ਕੰਮ ਕਰਨ, ਕਈ ਬ ਚੰਗੀਆਂ ਨੌਕਰੀਆਂ 'ਤੇ ਨੇ ਜਿਹੜੇ ਉਹਨਾਂ ਤੋਂ ਘੱਟੋ ਘੱਟ ਜਿਹੜਾ ਹੈਗਾ ਬੰਦੇ ਨੂੰ ਜਿਸ ਸਮਾਜ 'ਚ ਵੀ ਉਹ ਰਹਿ ਰਿਹਾ ਉੱਥੇ ਉਹਦੇ ਲਈ ਕੀ ਕੀ ਮੌਕੇ ਨੇ ਉਹ ਪਹਿਲਾਂ ਉਹ ਤਾਂ ਪਹਿਲਾਂ ਦੇਖਣੇ ਚਾਹੀਦੇ ਨੇ ਚੰਗੀ ਤਰ੍ਹਾਂ, ਕਿਉਂਕਿ ਇਹ ਤਾਂ ਪੱਕੀ ਗੱਲ ਹੈ ਕਿ ਜੇ ਜੇ ਤੁਹਾਡੇ ਆਪਣੇ ਘਰ ਦੇ ਵਿੱਚ ਹੀ ਤੁਹਾਨੂੰ ਜਾਂ ਆਪਣੇ ਦੇਸ਼ 'ਚ ਹੀ ਤੁਹਾਡਾ ਅੱਛੀ ਕੋਈ ਰਹਿ ਮਤਲਬ ਰਹਿਣ ਸਹਿਣ ਦਾ ਸਾਧਨ ਬਣ ਜਾਂਦਾ, ਉਹਦੇ ਵਰਗੀ ਕੋਈ ਰੀਸ ਨਹੀਂ ਹੈ।
ਬਿਲਕੁਲ। ਡਾਕਟਰ ਸਾਹਿਬ, ਕੀ ਆ ਜਾਂਦਾ ਕਿ ਵਿਦੇਸ਼ 'ਚ ਜਦੋਂ ਜਾਂਦੇ ਆ ਨਸਲੀ ਵਿਤਕਰਿਆਂ ਦਾ ਸ਼ਿਕਾਰ ਹੁੰਦੇ ਆ ਨੌਜਵਾਨ, ਅਤੇ ਤੁਸੀਂ ਪਹਿਲਾਂ ਵੀ ਗੱਲਬਾਤ ਦੌਰਾਨ ਕਹਿ ਰਹੇ ਸੀ ਕਿ ਕੈਨੇਡਾ ਵਾਲੇ ਤੁਹਾਨੂੰ ਬਹੁਤਾ ਸਮਾਂ ਨਹੀਂ ਝੱਲਣਗੇ। ਫਿਰ ਵੱਡੀ ਚਿੰਤਾ ਕਿ ਧੋਬੀ ਦੇ ਕੁੱਤੇ ਵਾਲਾ ਕੰਮ, ਨਾ ਘਰ ਦਾ ਨਾ ਘਾਟ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਮੇਰਾ ਸਭ ਤੋਂ ਵੱਡੀ ਜਿਹੜੀ ਚਿੰਤਾ ਇਹ ਹੈ ਕਿ ਦੇਖੋ ਜਿਸ ਤਰ੍ਹਾਂ ਹੋ ਰਿਹਾ, ਮੈਂ ਯੂਰਪ 'ਚ ਵੀ ਦੇਖਿਆ, ਅਮਰੀਕਾ 'ਚ ਵੀ ਦੇਖਿਆ, ਕੈਨੇਡਾ 'ਚ ਵੀ ਦੇਖਿਆ ਕਿ ਜਿਹੜੀ ਉੱਥੋਂ ਦੀ ਵਸਿਆ, ਹੁਣ ਯੂਰਪ ਦੇ ਵਿੱਚ ਕਿਉਂਕਿ ਜ਼ਿਆਦਾ ਮੁਸਲਮਾਨ ਨੇ ਜਿਹੜੇ ਪ੍ਰਵਾਸੀ ਨੇ, ਤਾਂ ਉੱਥੇ ਮੁਸਲਮਾਨਾਂ ਦੇ ਵਿਰੁੱਧ ਬੜੀ ਜ਼ਬਰਦਸਤ ਭਾਵਨਾ ਹੈ ਗੋਰਿਆਂ ਦੇ ਵਿੱਚ। ਲੇਕਿਨ ਉਹੀ ਚੀਜ਼ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਉਹ ਕੈਨੇਡਾ 'ਚ ਗੋਰਿਆਂ ਵੱਲੋਂ ਇੱਕ ਫਿ ਉਹ ਬਣਾਈ ਫਿਲਮ ਦੇਖੀ ਦੋ ਘੰਟੇ ਦੀ, ਉਹਨੇ ਕਿਹਾ ਵੀ ਇਹਨਾਂ ਲੋਕਾਂ ਨੇ ਆ ਕੇ ਸਾਡਾ ਜਿਹੜਾ ਦੇਸ਼ ਬਰਬਾਦ ਕਰਤਾ।
ਓਕੇ।
ਇੱਦਾਂ ਹੀ ਅਮਰੀਕਾ ਦੇ ਵਿੱਚ ਮੈਨੂੰ ਬੜਾ ਵੱਡਾ ਤਜਰਬਾ ਹੈ, ਜਿੱਥੇ ਮਤਲਬ ਜਿਹੜੇ ਅਮਰੀਕਾ ਦੀ ਜਿਹੜੀ ਹੁਣੇ ਤੁਸੀਂ ਦੇਖ ਲਓ ਕਿ ਹੁਣੇ ਹੁਣੇ ਸਰਵੇਖਣ ਹੋਇਆ ਕਿ ਜਿਹੜਾ ਅਮਰੀਕਾ ਦਾ ਪ੍ਰਧਾਨ ਬਾਈਡਨ ਹੈ, ਇਹਨੇ ਖੋਲ੍ਹੀ ਹੈ ਇਮੀਗ੍ਰੇਸ਼ਨ।
ਅੱਛਾ।
ਜਿਹੜਾ ਟਰੰਪ ਸੀਗਾ ਉਹ ਕਹਿੰਦਾ ਸੀ ਘਟਾਓ। ਹੁਣ ਬਾਈਡਨ ਦੇ ਨਾਲ ਜਿਹੜਾ ਹੈਗਾ ਜਿਹੜੇ ਗੈਰ ਕਾਨੂੰਨੀ ਜਿਹੜੇ ਅਮਰੀਕਾ ਚਾਰ ਗੁਣਾ ਵੱਧ ਗਏ ਨੇ ਜਿੰਨੇ ਜਿੰਨੇ ਪਿਛਲੇ ਜਿੰਨਾ ਜਿੰਨੇ ਟਰੰਪ ਦੇ ਟਾਈਮ 'ਤੇ ਸੀ। ਤਾਂ ਹੁਣ ਉਹਦੇ ਖਿਲਾਫ ਬੜੀ ਵੱਡੀ ਭਾਵਨਾ ਹੈ ਅਮਰੀਕਨ ਗੋਰਿਆਂ ਦੇ ਵਿੱਚ। ਹੁਣ ਜਿਹੜੀ ਬਿਲਕੁਲ ਜਿਹਨੂੰ ਲੇਟੈਸਟ ਕਹਿ ਸਕਦੇ ਇੱਕ ਸਰਵੇਖਣ ਸਾਹਮਣੇ ਆਇਆ ਕਿ ਜਿਹੜੇ ਬਾਈਡਨ ਦੀ ਜਿਹੜੀ ਇਮੀਗ੍ਰੇਸ਼ਨ ਨੀਤੀ ਹੈ ਉਹ ਸਿਰਫ ਚੌ ਚੌਵੀ ਪਰਸੈਂਟ ਅਮਰੀਕਨ ਉਹਨਾਂ ਨਾਲ ਸਹਿਮਤ ਹੈ।
ਓਕੇ।
ਹੈਂ, ਇਹਦਾ ਮਤਲਬ ਛਿਹੱਤਰ ਪਰਸੈਂਟ ਉਹਦੇ ਵਿਰੁੱਧ ਨੇ। ਤਾਂ ਇਹਦਾ ਮਤਲਬ ਸਾਫ਼ ਹੈ ਕਿ ਜਿਹੜੀ ਅਮਰੀਕਨ ਜਿਹੜੇ ਉੱਥੇ ਦੇ ਜਿਹੜੇ ਲੋਕ ਪੱਕੇ ਨੇ ਉਹ ਜਾਂ ਉੱਥੇ ਦੇ ਲੋਕ ਨੇ, ਉਹਨਾਂ ਦੇ ਵਿੱਚ ਪ੍ਰਵਾਸੀਆਂ ਦੇ ਵਿਰੁੱਧ ਬੜੀ ਤਕੜੀ ਭਾਵਨਾ ਜਿਹੜੀ ਆ ਰਹੀ ਹੈ। ਇਹੀ ਯੂਰਪ ਦੇ ਵਿੱਚ ਆ ਰਹੀ ਹੈ, ਕੈਨੇਡਾ 'ਚ। ਤੋਂ ਲੰਬੇ ਸਮੇਂ ਦੇ ਵਿੱਚ ਜਦੋਂ ਇੱਕ ਭਾਵਨਾ ਜਾਗ ਪੈਂਦੀ ਹੈ ਨਾ ਕਦੇ, ਦੇਖੋ ਪਹਿਲਾਂ ਜਿਹੜੀ ਜਿਹੜੀ ਕੋਈ ਵੀ ਹਿੰਸਾ ਹੈ, ਵਾਇਲੈਂਸ, ਪਹਿਲਾਂ ਮਨ 'ਚ ਆਉਂਦੀ ਹੈ, ਫਿਰ ਤੁਹਾਡੀ ਬੋਲ 'ਚ ਆਉਂਦੀ ਹੈ ਬਾਣੀ ਦੇ ਵਿੱਚ, ਤੀਜਾ ਹੁੰਦਾ ਕਿ ਜਦੋਂ ਤੁਸੀਂ ਸੱਚੀ ਮੁੱਚੀ ਹਿੰਸਾ ਕਰਦੇ ਹੋ। ਹੁਣ ਇਹਦੇ ਤਾਂ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਕਿ ਉਹਨਾਂ ਗੋਰਿਆਂ ਸਾਡੇ ਪ੍ਰਤੀ ਘਿਰਣਾ ਜਾਂ ਮਨ ਦੇ ਵਿੱਚ ਹਿੰਸਾ ਉਪਜ ਚੁੱਕੀ ਹੈ ਕਿ ਇਹਨਾਂ ਨੇ ਆ ਕੇ ਸਾਡਾ ਜੀਵਨ ਢੰਗ ਜਿਹੜਾ ਸਾਡੇ ਤੋਂ ਖੋਹ ਲਿਆ, ਸਾਡੇ ਮੁਲਕ ਬਰਬਾਦ ਕਰਤੇ। ਇਹ ਇਹਦੇ ਦੋ ਰਾਏ ਨਹੀਂ ਹੈਗੇ। ਮੈਂ ਹੰਢਾਇਆ ਕਿ ਉਹ ਗੋਰਿਆਂ ਦੀ ਬਹੁਤ ਗਿਣਤੀ ਇਹ ਮਹਿਸੂਸ ਕਰ ਰਹੀ ਹੈ।
ਤੇ ਤੁਹਾਨੂੰ ਕਦੇ ਨਸਲੀ ਵਿਤਕਰੇ ਦਾ ਸ਼ਿਕਾਰ ਹੋਣਾ ਪਿਆ ਤੁਸੀਂ, ਕਿਉਂਕਿ ਅਮਰੀਕਾ ਤੀਹ ਪੈਂਤੀ ਸਾਲ ਰਹੇ ਹੋ?
ਮੈਂ ਕਹਿੰਦਾ ਜੀ, ਜਿਹੜਾ ਬੰਦਾ ਕਹਿੰਦਾ ਮੈਂ ਨਹੀਂ ਹੋਣਾ ਪਿਆ, ਉਹ ਸੱਚ ਨਹੀਂ ਦੱਸ ਰਿਹਾ, ਜਾਂ ਉਹਨੂੰ ਦੋ ਹੀ ਗੱਲਾਂ, ਜਾਂ ਉਹਨੂੰ ਸੱਚ ਦੀ ਸਮਝ ਨਹੀਂ ਹੈਗੀ, ਕਿਉਂਕਿ ਢਾਂਚਾ ਹੀ ਜਿਹੜਾ ਨਾ ਉਹ ਨਸਲਵਾਦ ਤੇ ਰੇਸਿਜ਼ਮ, ਕੈਪੀਟਲਿਜ਼ਮ ਤੇ ਰੇਸਿਜ਼ਮ ਜਿਹੜੇ ਨੇ ਇਹ ਜੋੜੇ ਨੇ, ਇਹ ਟਵਿਨ ਨੇ, ਜਦੋਂ ਇਹ ਇਹ ਇਕੱਠੇ ਹੀ ਰਹਿਣਗੇ।
ਸਮਝ ਓਕੇ
ਤੋ ਇਸ ਕਰਕੇ ਜਿੱਥੇ ਕੈਪੀਟਲਿਜ਼ਮ ਉੱਥੇ ਮਤਲਬ ਵਿਤਕਰਾ ਹੋਣਾ ਹੀ ਹੋਣਾ, ਨਸਲੀ ਆਧਾਰ ਹੀ ਜਿਹੜਾ ਹੈ ਕੈਪੀਟਲਿਜ਼ਮ ਦਾ ਜਿਹੜਾ ਰੇਸਿਜ਼ਮ ਹੈਗਾ, ਹਾਂਜੀ, ਰੇਸ਼ੀਅਲ ਹੈ, ਕਿ ਉਹਨਾਂ ਨੇ ਆ ਜਿਹੜੀ ਵਾਈਟ ਰੇਸ ਹੈਗੀ ਉਹਦੀ ਸੁਪੀਰੀਅਰਿਟੀ, ਉਹਦੀ ਉੱਚਤਾ ਦੇ ਉੱਪਰ ਸਿਸਟਮ ਬੇਸਡ ਹੈ।
ਓਕੇ ਓਕੇ।
ਤੋ ਇਸ ਕਰਕੇ ਇਹ ਕਹਿਣਾ ਕਿ ਉੱਥੇ ਉਹਦੇ ਹੈ ਨਹੀਂ, ਇਹ ਬਿਲਕੁਲ ਹੀ ਗਲਤ ਹੈ। ਮੈਂ ਤੋ ਸਭ ਤੋਂ ਦੇਖੋ, ਸਭ ਤੋਂ ਜਿਹੜਾ
ਨਹੀਂ, ਉਹ ਸ਼ਰੇਆਮ ਕਹਿੰਦੇ ਸੀ ਕਿ ਇੰਡੀਆ ਵਾਲਿਆਂ ਨੂੰ ਭਜਾਓ ਜਾਂ ਪੰਜਾਬੀਆਂ ਨੂੰ ਭਜਾਓ, ਪੰਜਾਬੀਆਂ ਦਾ ਵੀ ਨਾਂ ਲੈ ਕੇ ਕਹਿੰਦੇ ਸੀ
ਹਾਂਜੀ ਬਿਲਕੁਲ ਬਿਲਕੁਲ ਕਹਿੰਦੇ, ਉਹ ਕਹਿੰਦੇ ਜਾਓ, ਹਾਂ ਨਾ ਜੀ, ਮੈਂ ਕਹਿੰਦਾ ਉਹ ਕਹਿੰਦੇ ਬਸ ਉਹ ਤਾਂ ਕਹਿੰਦੇ ਗੋ, ਜਦੋਂ ਕੋਈ ਗੋਰਾ ਤੁਹਾਡੇ 'ਤੇ ਗੁੱਸੇ ਹੋ ਜਾਂਦਾ ਨਾ, ਜਦੋਂ ਤੁਹਾਡੇ ਨਾਲ ਉੱਦਾਂ ਤਾਂ ਠੀਕ ਹੈ, ਆਪਾਂ ਹੁਣ ਕਿਸੇ ਵੀ ਗੱਲ 'ਤੇ ਜੋ ਤੁਹਾਡੇ ਨਾਲ ਗੁੱਸੇ ਹੋ ਜਾਂਦੇ ਨੇ ਤੇ ਉਹ ਕਹਿੰਦੇ go back to your country.
ਗੋ ਬੈਕ। ਅੱਛਾ ਜੀ।
ਇਹ ਇਹ ਮੈਂ ਅਕਸਰ ਸੁਣਿਆ, ਮੈਂ ਸੁਣਿਆ, ਕਈਆਂ ਨੇ ਸੁਣਿਆ।
ਪਰ ਨਾਲ ਡਾਕਟਰ ਸਾਹਿਬ,
ਤੋ ਗੱਲ ਤੁਸੀਂ, ਮੈਂ ਇਹ ਨਹੀਂ ਕਿ ਚਲੋ ਸੁਣਨ, ਆਪਾਂ ਅੰਕੜੇ ਦੇਖ ਸਕਦੇ ਹਾਂ ਕਿ ਸਭ ਤੋਂ ਜ਼ਿਆਦਾ ਜਿਹੜੇ ਕਾਮਯਾਬ ਲੋਕ ਨੇ, ਸਭ ਤੋਂ ਜ਼ਿਆਦਾ ਉਹ ਡਾਕਟਰ ਕਹੇ ਜਾ ਸਕਦੇ ਆ। ਹਾਂਜੀ, ਡਾਕਟਰ ਸਭ ਤੋਂ ਜ਼ਿਆਦਾ ਉੱਥੇ ਪੈਸੇ ਵੀ ਕਮਾ ਰਹੇ ਨੇ। ਹਾਂਜੀ, ਤਾਂ ਹੁਣ ਡਾਕਟਰਾਂ ਦੀ ਜਿਹੜੀ ਭਾਰਤੀ ਡਾਕਟਰਾਂ ਦੀ ਜਿਹੜੀ ਸੰਸਥਾਵਾਂ ਨੇ ਬਣੀਆਂ ਹੋਈਆਂ ਨੇ, ਅਮਰੀਕਾ 'ਚ ਵੀ ਬਣੀਆਂ ਨੇ, ਇੰਗਲੈਂਡ 'ਚ ਵੀ ਬਣੀਆਂ, ਉਹਨਾਂ ਨੇ ਆਪ ਮੰਨਿਆ ਕਿ ਸਾਡੇ ਨਾਲ ਬੜਾ ਵਿਤਕਰਾ ਹੋ ਰਿਹਾ, ਨਸਲੀ ਵਿਤਕਰਾ ਹੋ ਰਿਹਾ। ਹੁਣ ਜੇ ਡਾਕਟਰ ਜਿਹੜੇ ਸਭ ਤੋਂ ਜ਼ਿਆਦਾ ਕਮਾਉਣ ਵਾਲੇ, ਸਾਰਿਆਂ ਤੋਂ ਸਤਿਕਾਰਿਤ ਪੇਸ਼ਾ ਹੈ, ਉਹਨਾਂ ਨੂੰ ਮਤਲਬ ਨਸਲੀ ਵਿਤਕਰੇ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਤੁਸੀਂ ਆਮ ਬੰਦਿਆਂ ਦੀ ਹਾਲਤ ਦੇਖੋ ਕੀ ਹੋਏਗੀ।
ਬਿਲਕੁਲ। ਹੁਣ ਮੈਂ ਲਾਸਟ ਸਵਾਲ ਇਹ ਲਵਾਂਗਾ ਕਿ ਅਕਸਰ ਆਪਾਂ ਕਹਿੰਦੇ ਹਾਂ ਕਿ ਅੰਗਰੇਜ਼ ਲੋਕ ਇਮਾਨਦਾਰ ਨੇ, ਆਪਣੇ ਲੋਕਾਂ ਨੇ ਜੇਕਰ ਬਾਹਰ ਕੈਨੇਡਾ, ਅਮਰੀਕਾ, ਇੰਗਲੈਂਡ ਕੋਠੀ ਬਣਾ ਲਈ, ਉਹਦੀਆਂ ਚਾਬੀਆਂ ਉਹ ਆਪਣੇ ਬੰਦਿਆਂ ਨੂੰ ਨਹੀਂ ਦੇ ਕੇ ਆਉਂਦੇ ਕਿ ਕਬਜ਼ਾ ਨਾ ਕਰ ਲਏ।
ਤਾਂ ਇਹ
ਕਹਿੰਦੇ ਇੰਗਲੈਂਡ ਅੰਗਰੇਜ਼ਾਂ 'ਤੇ ਫਿਰ ਵੀ ਯਕੀਨ ਆ, ਉਹਨਾਂ ਨੂੰ ਚਾਬੀ ਦੇ ਕੇ ਆਉਂਦਾ ਕਿ ਘਰ ਦਾ ਧਿਆਨ ਰੱਖਿਓ। ਬਾਕੀ ਇਹ ਹੈ।
ਨਹੀਂ, ਇਹ ਇਹ ਬਿਲਕੁਲ ਠੀਕ ਗੱਲ ਹੈ ਕੁਛ ਹੱਦ ਤੱਕ। ਉਹਦਾ ਉਹਦਾ ਜਿਹੜਾ ਕਾਰਨ ਹੈ ਕਿ ਜਿਹੜੀ ਸਾਡੀ ਮਾਨਸਿਕਤਾ ਹੈ ਉਹ ਥੁੜ ਦੀ ਮਾਨਸਿਕਤਾ ਹੈ।
ਓਕੇ
ਅਸੀਂ ਅਸੀਂ ਹਮੇਸ਼ਾ ਕਹਿੰਦੇ ਵੀ ਪਤਾ ਨਹੀਂ ਸਾਲ ਵੀ, ਕਿਉਂਕਿ ਆਪਾਂ ਇਹ ਸ਼ੁਰੂ ਤੋਂ ਦੇਖਿਆ ਵੀ ਸਾਡੀ ਆਬਾਦੀ ਜ਼ਿਆਦਾ, ਚੀਜ਼ਾਂ ਥੋੜ੍ਹੀਆਂ, ਤਾਂ ਆਪਣੇ ਵੀ ਜਿਹੜੀ ਚੀਜ਼ ਮਿਲ ਜਾਏ ਉਹਨੂੰ ਘੁੱਟ ਕੇ ਫੜ ਲਓ।
ਓਕੇ
ਉਹਨਾਂ 'ਚ ਇਹ ਨਹੀਂ ਹੈ, ਉੱਥੇ ਮਤਲਬ ਹਾਲੇ ਵੀ ਉਹਨਾਂ ਦੀ ਆਬਾਦੀ ਥੋੜ੍ਹੀ ਆ, ਰਿਸੋਰਸਿਸ ਜ਼ਿਆਦਾ ਉਹਨਾਂ ਕੋਲ, ਤਾਂ ਉਨੀ ਉਹਨਾਂ ਕੋਲ ਜਿਹੜੀ ਥੁੜ ਦੀ ਮਾਨਸਿਕਤਾ ਨਹੀਂ ਹੈਗੀ। ਉਹ ਕਹਿੰਦਾ ਜਿਹੜੀ ਚੀਜ਼ ਹੈ ਵੀ ਕਾਬੂ ਕਰ ਲਓ। ਇਹ ਇਹ ਸਾਡੇ 'ਚ ਜ਼ਿਆਦਾ ਹੈ।
ਓਕੇ।
ਤਾਂ ਇਸ ਕਰਕੇ ਇਹ ਤੁਹਾਡੀ ਗੱਲ ਦਾ ਜਵਾਬ ਇਹੀ ਹੈ ਕਿ
ਤੇ ਇਹ ਇਸੇ 'ਚ ਇੱਕ ਗੱਲ ਹੋਰ ਨਿਕਲਦੀ ਆ, ਹੁਣ ਪਿੱਛੇ ਜੇ ਚੱਲ ਰਹੇ ਸੀ ਛੇ ਕੁ ਮਹੀਨੇ ਤੋਂ ਕਿ ਉੱਥੇ ਨੌਜਵਾਨਾਂ ਨੂੰ ਕੰਮ ਨਹੀਂ ਮਿਲਦਾ। ਉਹ ਕਹਿੰਦੇ ਜਿਹੜੇ ਇੱਥੋਂ ਪੁਰਾਣੇ ਗਏ ਹੋਏ ਨੇ ਸਟੂਡੈਂਟ, ਮੰਨ ਲਓ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਉਹਨਾਂ ਨੂੰ ਸਿਸਟਮ ਦਾ ਪਤਾ ਲੱਗ ਜਾਂਦਾ, ਉਹ ਤਿੰਨ ਤਿੰਨ ਸ਼ਿਫਟਾਂ ਲਾਉਂਦੇ ਆ। ਨਵੇਂ ਗਿਆਂ ਨੂੰ ਇੱਕ ਸ਼ਿਫਟ ਦਾ ਕੰਮ ਨਹੀਂ ਮਿਲਦਾ। ਮੈਨੂੰ ਲੱਗਦਾ ਇਹ ਵੀ ਸਾਡੀ ਹੈ ਕਿ ਹੜੱਪਣਾ ਚਾਹੁੰਦੇ ਆ ਸਾਰੇ ਕੁਛ ਨੂੰ ਪੰਜਾਬੀ।
ਇਹ ਬਿਲਕੁਲ ਤੁਹਾਡੀ ਠੀਕ ਹੈ ਗੱਲ। ਇਹ ਇਹ ਮੈਂ ਕਹਿੰਦਾ ਜੀ ਤੁਸੀਂ ਜਿਹੜਾ ਹੈਗਾ ਮੇਰਾ ਲੰਬੇ ਸਮੇਂ ਦਾ ਤਜਰਬਾ ਹੈ, ਅੱਜ ਵੀ ਮੈਂ ਲੋਕ ਇਹ ਕਹਿੰਦੇ ਨੇ ਭਾਈ ਜੇ ਕੰਮ ਕਰਨਾ ਕਿਸੇ ਦਾ ਗੋਰੇ ਦਾ ਕਰ ਲਓ, ਪੰਜਾਬੀਆਂ ਦਾ ਨਾ ਕਰਨਾ। ਹਾਂਜੀ ਹਾਂ ਹਾਂਜੀ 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 ਬਿਲਕੁਲ।
ਪੰਜਾਬੀ ਠੱਗੀ ਵੀ ਲਾਉਂਦੇ ਆ, ਉਜਰਤ ਘੱਟ ਦਿੰਦੇ ਆ।
ਤਾਂ ਉਹ ਇੰਨਾ ਲੋਕਾਂ ਦੀ ਭਾਵਨਾ ਹੈਗੀ, ਉਹ ਕਹਿੰਦੇ ਵੀ ਪ- ਵੀ ਪੰਜਾਬੀ ਬੰਦੇ ਨਾਲੋਂ ਗੋਰੇ ਦਾ ਕੰਮ ਕਰਨਾ ਜ਼ਿਆਦਾ ਚੰਗਾ ਹੈ। ਤਾਂ ਇਹ ਇਸ ਕਰਕੇ ਜਿਹੜਾ ਨਾ ਇਹ ਗੱਲ ਤੋਂ
ਇਹਦਾ ਮਤਲਬ ਫਿਰ ਗੁਰਬਾਣੀ ਦੇ ਜਿਹੜੇ ਸਿਧਾਂਤ ਨੇ ਉਹਨਾਂ ਨਾਲ ਆਪਣਾ ਪ੍ਰੋਪਰ ਰਾਬਤਾ ਨਹੀਂ ਬਣਿਆ ਹੋਇਆ।
ਮੈਂ ਕਹਿੰਦਾ ਜੀ ਇਹੀ ਤਾਂ ਆਪਾਂ ਸ਼ੁਰੂ ਤੋਂ ਗੱਲ ਕੀਤੀ ਵੀ ਜਦੋਂ ਦਾ ਇਹੀ ਤਾਂ ਦੁਖਾਂਤ ਹੈ ਕਿ ਅਸੀਂ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਜਿਹੜਾ ਜਿਹੜਾ ਉਹ ਜੀਵਨ ਢੰਗ ਸੀ ਜਿਹੜਾ ਸਾਡਾ ਗੁਰਬਾਣੀ ਦੇ ਆਧਾਰ 'ਤੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਸੇਧ ਲੈ ਕੇ ਜੀਵਨ ਜੀ ਰਹੇ ਸੀ, ਉਹ ਅਸੀਂ ਦਿੱਤਾ ਛੱਡ, ਅਤੇ ਉਹਦੇ 'ਚ ਜਿਹੜੇ ਸਾਡੇ 'ਚ ਈਰਖਾ ਵੀ ਬਹੁਤ ਜ਼ਿਆਦਾ। ਦੇਖੋ ਮੈਂ ਕਹਿੰਦਾ ਜੀ ਇਹ ਵੀ ਤੁਸੀਂ ਇੱਕ ਤਾਂ ਇਹ ਕਿਹਾ ਵੀ ਅਸੀਂ ਮਤਲਬ ਹੈ ਕਬਜ਼ਾ ਕਰਨ ਦੀ ਜਿਹੜੀ ਭਾਵਨਾ ਹੈਗੀ ਉਹ ਹਾਂ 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 ਹਾਂਜੀ
ਕੰਮ 'ਤੇ ਵੀ ਕਬਜ਼ਾ ਕਰ ਲੈਂਦੇ ਆ, ਜੇ ਕੋਈ ਮਿਹਨਤ ਕਰਦਾ ਉਹਨੂੰ ਵੀ ਘੱਟ ਦਿੰਦੇ ਹਾਂ।
ਹਾਂਜੀ ਅਤੇ ਫਿਰ ਸਾਡੇ 'ਚ ਈਰਖਾ ਬਹੁਤ ਜ਼ਿਆਦਾ। ਇਹ ਮੇਰਾ ਤਜਰਬਾ ਹੈ ਕਿ ਅਸੀਂ ਮਤਲਬ ਇੰਨੇ ਦੁਖੀ ਇਸ ਕਰਕੇ ਨਹੀਂ ਹੁੰਦੇ ਕਿ ਮੇਰੇ ਕੋਲ ਫਲਾਂ ਚੀਜ਼ ਨਹੀਂ ਹੈ, ਅਸੀਂ ਕਹਿੰਦੇ ਦੂਜੇ ਕੋਲੇ ਕਿਉਂ ਹੈ, ਉਹ ਸਾਨੂੰ ਜ਼ਿਆਦਾ ਦੁਖੀ ਕਰਦਾ ਮਤਲਬ।
ਓਕੇ ਓਕੇ ਇਹ ਤਾਂ ਭਗਵੰਤ ਮਾਨ ਵੀ ਆਪਣੇ ਭਾਸ਼ਣਾਂ 'ਚ ਕਹਿੰਦਾ ਅਕਸਰ, ਪਰ ਲੋਕ ਕਿਉਂ ਨਹੀਂ ਸਮਝ ਰਹੇ ਸਾਰੇ ਸਿਸਟਮ?
ਦੇਖੋ ਜੀ, ਗੱਲ ਇਹ ਹੁੰਦੀ ਹੈ ਕਿ ਲੋਕ ਜਿਹੜੇ ਨੇ ਹੁਣ ਉਹ ਇੰਨੇ ਇਸ ਸਰਮਾਏਦਾਰੀ ਜਿਹੜਾ ਹੈਗਾ ਚੱਕਰਵਿਊਹ 'ਚ ਫਸੇ ਹੋਏ ਆ ਹੁਣ, ਹੈ ਜੀ। ਤੋ ਇੱਕ ਜਿਹੜੀ ਹੈਗੀ ਨਾ ਕਿ ਗੁਰੂ ਸਾਹਿਬ ਨੇ ਇਹਨੂੰ ਕਿਹਾ ਕਿ ਮਨਮੁਖ ਜਿਹੜਾ ਹੈਗਾ ਕਿ ਆਪਣੇ ਤੁਸੀਂ ਗਿਆਨ ਤੋਂ ਵਿਹੂਣੇ ਹੋ ਗਏ, ਜੇ ਅਸਲੀ ਗਿਆਨ ਗੁਰਮੁਖ ਤੇ ਗੁਰਮੁਖ ਦਾ ਤੇ ਮਨਮੁਖ 'ਚ ਇਹੀ ਫਰਕ ਹੈ। ਮਨਮੁਖ ਜਿਹੜਾ ਹੈਗਾ ਉਹ ਆਪਣੇ ਮਨ ਦੇ ਪਿੱਛੇ ਭੱਜ ਰਿਹਾ ਹੈ ਜੀ, ਅਤੇ ਗੁਰਮੁਖ ਜਿਹੜਾ ਉਹ ਗਿਆਨ ਦੇ ਪਿੱਛੇ ਭੱਜ ਰਿਹਾ ਹੈ, ਗਿਆਨ ਦੇ ਪਿੱਛੇ ਜਾਂਦਾ।
ਬਿਲਕੁਲ।
ਤਾਂ ਹੁਣ ਅਸੀਂ ਬਣ ਗਏ ਮਨਮੁਖ, ਲੇਕਿਨ ਜਿਹੜਾ ਸਰਮਾਏਦਾਰੀ ਸਿਸਟਮ ਤਾਂ ਹੈ ਹੀ ਮਨਮੁਖਾਂ ਦਾ, ਕਿ ਮਨਮੁਖ ਜਿਹੜਾ ਗੁਰਮੁਖ ਬੰਦਾ ਉਹ ਤਾਂ ਆਪਣੀਆਂ ਲੋੜਾਂ ਦੇ ਅਨੁਸਾਰ ਜੀਂਦਾ, ਮਨਮੁਖ ਬੰਦਾ ਆਪਣੇ ਮਨ ਦੀਆਂ ਖਾਹਿਸ਼ਾਂ ਦੇ ਅਨੁਸਾਰ ਜੀਂਦਾ।
ਓਕੇ,
ਤਾਂ ਉਹ ਤਾਂ ਸਿਸਟਮ ਹੀ ਜਿਹੜਾ ਉਹ ਮਨਮੁਖ ਪੈਦਾ ਕਰਨ ਵਾਲਾ ਹੈ ਜੀ। ਤੋ ਇਸ ਕਰਕੇ ਇਹ ਜਿਹੜਾ ਹੈਗਾ ਅਸੀਂ ਉੱਥੇ ਇਹ ਜੇ ਸਾਨੂੰ ਇਹ ਸੋਝੀ ਆਏਗੀ ਕਿਤੋਂ, ਤਾਂ ਆਪਣੇ ਜਿਹੜਾ ਆਪਣਾ ਜਿਹੜਾ ਪਿਛੋਕੜ ਹੈ, ਆਪਣੀ ਜਿਹੜੀ ਵਿਰਾਸਤ ਹੈ, ਉਹਦੇ ਵਿੱਚੋਂ ਸਾਨੂੰ ਇਹ ਉਹਨਾਂ ਨੇ ਤਾਂ ਨਹੀਂ ਸਾਨੂੰ ਇਹ ਦੇਣੀ ਵੀ ਨਹੀਂ ਨਹੀਂ ਵੀ ਤੁਸੀਂ ਸਬਰ, ਸੰਤੋਖ, ਸੰਜਮ, ਸਹਿਣਸ਼ੀਲਤਾ ਇਹੋ ਜਿਹੇ ਗੁਣ ਰੱਖੋ ਜੀਵਨ 'ਚ, ਟਿਕਾ ਲਿਆਓ, ਭਟਕੋ ਨਾ।
ਠੀਕ
ਉਹ ਤਾਂ ਸਗੋਂ ਹੋਰ ਤੁਹਾਨੂੰ ਕਹਿਣਗੇ ਵੀ ਹਾਂ ਜਿੱਥੇ ਤੁਹਾਨੂੰ ਉਹ ਉਹ ਤੁਹਾਨੂੰ ਸਗੋਂ ਉਤਸ਼ਾਹਤ ਕਰਨਗੇ, ਪ੍ਰੋਤਸਾਹਿਤ ਕਰਨਗੇ ਇਹ ਜਿਹਾ ਜੋ ਭਟਕਣ ਨੂੰ। ਉਹ ਕਹਿਣ ਉਹ ਕਹਿੰਦੇ go after the opportunity, go after, ਜਿੱਥੇ ਤੁਹਾਨੂੰ ਵਧੀਆ ਮੌਕਾ ਉੱਥੇ ਭੱਜੋ। ਗੁਰਬਾਣੀ ਕਹੇਗੀ ਨਹੀਂ, ਪਹਿਲੀ ਚੀਜ਼ ਹੈ ਵੀ ਜਿੰਨੇ ਨਾਲ ਤੁਹਾਡਾ ਤੁਸੀਂ ਆਪਣੀਆਂ ਲੋੜਾਂ ਦੇਖੋ, ਤੁਹਾਨੂੰ ਕੀ ਚੀਜ਼ ਕਿੰਨਾ ਚਾਹੀਦਾ, ਉਨਾ ਕੁ ਤੁਸੀਂ ਕਰੋ ਜਿੰਨਾ ਤੁਹਾਨੂੰ ਚਾਹੀਦਾ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
ਹਾਂ।
ਸੋ ਲੰਮੀ ਗੱਲਬਾਤ ਹੋਈ। ਡਾਕਟਰ ਸਵਰਾਜ ਸਿੰਘ ਦਾ ਕਹਿਣਾ ਕਿ ਪੰਜਾਬ ਵਾਕਈ ਉਜਾੜੇ ਦੇ ਕਗਾਰ 'ਤੇ ਖੜ੍ਹਾ ਹੈ। ਪੰਜਾਬ ਨੂੰ ਬਚਾਉਣ ਵਾਸਤੇ ਇੱਥੋਂ ਦੀ ਜੋ ਸੋਚ ਹੈ ਸਿੱਖੀ ਵਾਲੀ, ਗੁਰਬਾਣੀ, ਉਹਦੇ ਨਾਲ ਜੁੜਨਾ ਪਏਗਾ, ਨਹੀਂ ਤਾਂ ਫਿਰ ਤੁਹਾਨੂੰ ਧੱਕੇ ਅਤੇ ਧਮੇਲੇ ਹੀ ਝੱਲਣੇ ਪੈਣਗੇ।